ਸਾਡੀ ਮੰਮੀ ਨੇ ਸਾਨੂੰ ਕਿਰਾਏ ਤੋਂ ਪਾਲਿਆ, ਕਿਰਾਏ ਦੇ ਜਿਹੜੇ ਪੈਸੇ ਆਉਂਦੇ ਸੀ ਉਹਦੇ ਉਹਦੇ ਨਾਲ ਸਾਡਾ ਘਰ ਚੱਲ, ਹਾਂ, ਉਹਦਾ ਹੀ ਖਰਚਾ।
ਮਤਲਬ ਜਿਹੜਾ ਕਿਰਾਇਆ ਆਉਂਦਾ ਸੀਗਾ ਉਹੀ ਉਹਦੇ ਤੋਂ ਹੀ ਖਰਚਾ ਘਰ ਦਾ ਜਿਹੜਾ।
ਅਤੇ ਹ ਮਤਲਬ ਇੱਦਾਂ ਦਾ ਵੀ ਹਾਰਡ ਟਾਈਮ ਸੀਗਾ ਕਿ ਅਸੀਂ ਫੀਸ ਦੇਣ ਵੀ ਦੇ ਵੀ ਨਹੀਂ ਸਕਦੇ ਸੀ, ਇੱਦਾਂ ਦਾ ਮਾੜਾ ਟਾਈਮ ਵੀ।
ਹੂੰ ਬਹੁਤ ਮਾੜਾ ਟਾਈਮ ਸੀ ਮਤਲਬ।
ਮੈਂ ਮੈਂ ਮਾਮੇ ਮਾਮੇ ਦੇ ਬੇਟੇ, ਮੇਰੇ ਮਾਮਾ ਜੀ ਬਾਹਰ ਨੇ ਮੇਰੇ, ਉਹਨਾਂ ਦੇ ਬੱਚਿਆਂ ਦੇ ਮੈਂ ਕੱਪੜੇ ਪਾ ਕੇ ਵੱਡਾ ਆ।
ਹੂੰ
ਉੱਥੋਂ ਹੀ ਸਾਡਾ ਰਾਸ਼ਨ ਆਉਣਾ ਨਾਨਕਿਆਂ ਤੋਂ। ਮੈਨੂੰ ਯਾਰੀ 'ਤੇ ਵਿਸ਼ਵਾਸ ਨਹੀਂ ਰਿਹਾ ਯਾਰ ਭਾਅ ਜੀ ਯਾਰ।
ਹੂੰ
ਹੁਣ ਹੁਣ ਸੰਤੁਸ਼ਟੀ ਨਹੀਂ ਹੈਗੀ ਯਾਰ, ਕੋਈ ਯਾਰ ਨਹੀਂ ਹੈਗਾ ਕੋਈ ਖਾਸ ਮੇਰਾ।
ਹੂੰ।
ਪਹਿਲਾਂ ਸੀਗੇ ਯਾਰ ਮੇਰੇ, ਹੁਣ ਨਹੀਂ ਹੈਗਾ ਕੋਈ ਵੀ।
ਨਹੀਂ, ਕੋਈ ਕੰਮ ਦੇ ਵਿੱਚ ਜਿੱਦਾਂ ਤੁਹਾਡੇ ਲਾਈਨ ਦੇ ਨਾਲ ਨਾਲ ਰਿਲੇਟਡ ਹੋਵੇ ਯਾਰ, ਜਿਹੜਾ ਕੰਮ ਕਰ ਰਿਹਾ,
ਮੈਂ ਕੰਮ ਦੇ ਰਿਲੇਟਿਡ ਤਾਂ ਚਲੋ ਹੈਗੇ, ਪਰ ਦੁੱਖ ਸੁੱਖ ਵਾਲਾ ਕੋਈ ਵੀ ਨਹੀਂ ਮੇਰੇ ਨਾਲ, ਕੋਈ ਵੀ ਨਹੀਂ ਹੈਗਾ।
ਦੁੱਖ ਸੁੱਖ 'ਚ ਕੋਈ ਨਹੀਂ ਖੜਦਾ। ਉਦੋਂ ਮਤਲਬ ਇਕੱਲੇ ਘਰ ਦੇ ਹੀ ਹੈ, ਫੈਮਿਲੀ ਹੈ ਆਪਣੀ ਹੈ,
ਹਾਂ, ਹੁਣ ਮੈਂ ਫੈਮਿਲੀ ਨੂੰ ਜ਼ਿਆਦਾ ਟਾਈਮ ਦਿੰਦਾ ਕਿਉਂਕਿ ਮੈਨੂੰ ਵਧੀਆ ਨਹੀਂ, ਬੰਦੇ ਨਹੀਂ ਵਧੀਆ ਲੱਗਦੇ ਹੁਣ ਮੈਨੂੰ। ਇੱਦਾਂ ਲੱਗਦਾ ਕਿ ਯਾਰ ਕੋਈ ਸਾਰਾ ਫੇਕ ਯਾਰ।
ਫੇਕ ਯਾਰੀ ਮਤਲਬ।
ਅੱਜ ਮੈਂ ਆਇਆ ਵੀ ਤੁਹਾਡੇ ਕੋਲ ਇਕੱਲਾ ਆ, ਮੇਰੇ ਨਾਲ ਕੋਈ ਗੱਡੀ 'ਚ ਬੈਠਾ ਹੁੰਦਾ, ਮੈਨੂੰ ਇੱਦਾਂ ਲੱਗਦਾ ਯਾਰ ਇਹਨੂੰ ਮੋਹ ਨਹੀਂ ਹੈਗਾ ਮੇਰੇ ਨਾਲ।
ਹੂੰ
ਦੀਦੀ ਦਾ ਵਿਆਹ 'ਤੇ ਮੈਂ ਭਾਅ ਜੀ ਆਪ ਫੋਟੋਗ੍ਰਾਫੀ ਕੀਤੀ। ਮੈਂ ਮੈਂ ਆਪਣੀ ਭੈਣ ਨੂੰ ਕਿਹਾ ਸੀ ਜਦੋਂ ਡੋਲੀ ਤੁਰਨੀ ਸੀ, ਮੈਂ ਕਿਹਾ ਮੈਂ ਤੇਰੇ ਲਈ ਕੁਛ ਨਹੀਂ ਕਰ ਸਕਦਾ, ਜੋ ਵੀ ਹੈ ਮੈਂ ਹੀ ਇਹ ਇੰਨਾ ਕੁ ਕਰ ਸਕਦਾ ਤੇਰਾ ਭਰਾ।
ਹੂੰ
ਨਾ ਉਹ ਸੁਣਦਾ ਨਾ ਬੋਲਦਾ, ਉਹਦਾ ਕਾਰਡ ਬਣਿਆ ਪਿਆ ਕਿ ਉਹ ਫਰੀ ਟਰੈਵਲ ਕਰ ਸਕਦਾ।
ਹੂੰ ਅੱਛਾ।
ਅਤੇ ਮੈਂ ਮੇਰਾ ਦੋਸਤ ਚਲ ਗਏ। ਆਹੋ, ਬੜਾ ਸ਼ਰਾਰਤੀ ਹੈਗੇ, ਭਾਵੇਂ ਗੂੰਗਾ ਬੋਲਾ।
ਹੂੰ
ਕਹਿੰਦਾ ਤੁਸੀਂ ਕਿਹੋ ਕਿ ਅਸੀਂ ਗੂੰਗੇ, ਕਹਿੰਦਾ ਤੁਸੀਂ ਕਿਹੋ ਕਿ ਮੈਂ ਵੀ ਗੂੰਗਾ ਬਹਿਰਾ।
ਅੱਛਾ, ਉਹਨੇ ਇਸ਼ਾਰੇ ਇਸ਼ਾਰੇ ਸਮਝਾਇਆ ਤੁਹਾਨੂੰ। ਅੱਛਾ, ਵੀ ਤੁਹਾਨੂੰ ਟੀਟੀ ਨਹੀਂ ਮਿਲਿਆ ਰਸਤੇ 'ਚ ਫਿਰ?
ਫੜਿਆ ਟੀਟੀ ਨਹੀਂ ਮਿਲਿਆ ਕਿਸੇ। ਅਤੇ ਅਸੀਂ ਅਸੀਂ ਬਚਾ ਲਿਆ।
ਮਤਲਬ ਬਚ- ਬਚਾ ਰਿਹਾ।
ਅਤੇ ਉਹ ਜਿਹੜਾ ਇੱਕ ਮੁੰਡਾ ਸੀਗਾ ਯਾਰ ਬੇਲੀ, ਕਹਿੰਦਾ ਜੇ ਸਾਨੂੰ ਟੀ ਟੀ ਰਾਹ 'ਚ ਮਿਲ ਗਿਆ, ਆਪਾਂ ਪੁਲ ਪਾਰ ਕਰਨਾ ਸੀਗਾ, ਅਤੇ ਕਹਿੰਦਾ ਜੇ ਮਿਲ ਗਿਆ ਤਾਂ ਕ ਮੈਂ ਕਹਾਂਗਾ ਕਿ ਮੈਂ ਤਿੰਨਾਂ ਗੂੰਗਿਆਂ ਨੂੰ ਨਾ ਪਾਰ ਕਰ ਪਾਰ ਕਰਨ ਆਇਆ ਵਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ Gaurav Grover. So the public talk show ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਉਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਜੋ ਕਿ ਕਿਸੇ ਵੀ ਪਹਿਚਾਣ ਦੀ ਮੁਹਤਾਜ ਨਹੀਂ ਹੈ। ਗਰੀਬੀ ਦੀ ਗੱਲ ਕਰੀਏ, ਗਰੀਬੀ ਦੇ ਘਰ ਦੇ ਵਿੱਚੋਂ ਉੱਠ ਕੇ ਅ, ਫੜੀਆਂ ਦੇ ਉੱਪਰ ਕੰਮ ਕਰਕੇ, ਅ, ਜਿਹੜਾ ਮਿਹਨਤ ਕਰਕੇ, ਮਿਹਨਤ ਮਜ਼ਦੂਰੀ ਕਰਕੇ ਜਿਹੜੇ ਵਿਅਕਤੀ ਨੇ ਨਾਮ ਬਣਾਇਆ। ਕੋਈ ਵੀ ਵਿਅਕਤੀ ਹੈ, ਉਹਦੀ ਜ਼ਿੰਦਗੀ ਵਿੱਚ ਮਿਹਨਤ ਬਹੁਤ ਜ਼ਰੂਰੀ ਹੈ, ਸਟਰਗਲ ਬਹੁਤ ਜ਼ਰੂਰੀ ਹੈ, ਪਰ ਇੰਨਾ ਸਟਰਗਲ ਕਰਨਾ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਨੂੰ ਹਾਸਿਲ ਕਰਨ ਦੇ ਲਈ, ਔਰ ਅ, ਬਚਪਨ ਤੋਂ ਹੀ ਜਿਹੜਾ ਫਾਦਰ ਸਾਹਿਬ ਦਾ ਜਿਹੜਾ ਸਾਥ ਆ ਨਹੀਂ ਮਿਲਿਆ। ਸੋ Virean Lubana ਜੀ ਸਾਡੇ ਨਾਲ ਨੇ ਸਾਡੇ ਸਟੂਡੀਓ ਦੇ ਵਿੱਚ, ਔਰ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ। ਅ, ਬੜੀ ਮੁਸ਼ਕਲ ਹੀ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਹੈ, ਔਰ ਸਮਾਂ ਦੇਣ ਦੇ ਲਈ ਵੀ ਲੁਬਾਣਾ ਜੀ ਤੁਹਾਡਾ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
ਸੋ ਅ, ਜੇ ਗੱਲ ਕਰੀਏ ਤੁਹਾਡਾ ਅ, ਜ਼ਿੰਦਗੀ ਦੇ ਸ਼ੁਰੂਆਤੀ ਦੌਰ ਦੀ, ਤੁਸੀਂ ਜਿਵੇਂ ਮੈਨੂੰ ਆਫ ਕੈਮਰਾ ਦੱਸਿਆ ਕਿ ਮੈਂ ਅ, ਫੜੀ ਲਾਉਂਦਾ ਹੁੰਦਾ ਸੀਗਾ ਜਾਂ ਮੈਂ ਉੱਥੇ ਪੈਂਟਾਂ ਵੇਚਦਾ ਸੀਗਾ ਜਾਂ ਕੰਮ ਕਰਦਾ ਸੀ।
ਇੰਨਾ ਸਟਰਗਲ ਕਰਨ ਤੋਂ ਬਾਅਦ ਤੁਸੀਂ ਇੱਥੇ ਤੱਕ ਕਿੱਦਾਂ ਪਹੁੰਚੇ?
ਬਹੁਤ ਵੱਡੀ ਜਰਨੀ ਹੈ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੌਰਵ ਭਾਈ, ਤੁਹਾਡਾ thanks, ਤੁਸੀਂ ਸਾਨੂੰ ਸੱਦਾ ਦਿੱਤਾ। ਅਤੇ ਜਿਹੜੇ ਵੀ ਦੀ ਪਬਲਿਕ ਟਾਕਸ ਵਾਲੇ ਵਿਊਅਰਸ ਦੇਖ ਰਹੇ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਅਤੇ ਬਸ ਭਾਜੀ, ਸਟਰਗਲ ਸਾਡਾ ਤੁਹਾਨੂੰ ਦੱਸਿਆ ਹੀ ਹੈ, ਸ਼ਾਇਦ ਮੇਰੀਆਂ ਅੱਖਾਂ ਵੀ ਹੋ ਗਈਆਂ ਸੀ ਨੇ ਬਈ। ਬਹੁਤ ਸਟਰਗਲ, ਜਦੋਂ ਪਿਓ ਦਾ ਸਾਥ ਨਾ ਨਾ ਹੋਵੇ ਅਤੇ ਜ਼ਿੰਮੇਵਾਰੀ ਵੱਡੀ ਹੋ ਜਾਵੇ ਇੱਕ, ਤਾਂ ਫਿਰ ਹੋ ਜਾਂਦਾ ਬੜਾ ਕੁਛ, ਜਿਹੜੀ ਜ਼ਿੰਦਗੀ ਬੜਾ ਕੁਛ ਕਰਾ ਦਿੰਦੀ ਹੈ। ਮਾਰਕੀਟ ਲੱਗਦੀ ਲੰਡਾ, ਉੱਥੇ ਵੀ ਕੰਮ ਕਰਦਾ ਰਿਹਾ ਮੈਂ। ਆਵਾਜ਼ਾਂ ਮਾਰਨੀਆਂ ਤੀਹ ਤੀਹ ਰੁਪਈਏ, ਚਾਲੀ ਚਾਲੀ ਰੁਪਈਏ। ਉਹ ਜਿਹੜਾ ਪੁਰਾਣੇ ਕੱਪੜੇ ਵਿਕਦੇ ਆ, ਉਹ ਉੱਥੇ ਕੰਮ ਕੀਤਾ ਮੈਂ। ਅਤੇ ਉਹ ਐ ਸੀਗਾ ਕਿ ਮੈਂ ਮੰਮੀ ਨੂੰ ਤੰਗ ਨਹੀਂ ਕਰ ਸਕਦਾ ਸੀ ਭਾਜੀ ਯਾਰ, ਕਿਉਂ ਮੰਮੀ ਨੂੰ ਨਹੀਂ ਤੰਗ ਕੀਤਾ ਮੈਂ।
ਮਤਲਬ ਘਰਦਿਆਂ ਨੂੰ ਤੰਗ ਨਹੀਂ ਕਰਨਾ।
ਤਾਂ ਸ਼ਾਇਦ ਮੇਰੀ ਏਜ ਹੋ ਗਈ ਹੈ।
ਉਦੋਂ ਕਿੰਨੀ ਕੁ ਉਮਰ ਸੀਗੀ Virean ਜੀ ਤੁਹਾਡੀ
ਮੈਂ ਮੇਰੀ ਉਮਰ ਸੀਗੀ ਬਾਰਾਂ ਤੇਰਾਂ ਸਾਲ ਹੋਣੀ ਮੇਰੀ ਉਮਰ।
ਜਦੋਂ ਤੁਸੀਂ ਕੰਮ ਤੇ ਲੱਗ ਗਏ ਸੀ?
ਹਾਂਜੀ, ਮੇਰੀ ਛੇਵੀਂ, ਹਾਂ ਪੰ ਹਾਂ ਪੜ੍ਹੇ ਲਿ ਮੈਂ ਛੇਵੀਂ ਕਲਾਸ 'ਚ ਸੀਗਾ, ਸਿਕਸਥ ਕਲਾਸ 'ਚ ਸੀਗਾ ਜਦੋਂ ਦੀ ਮੈਂ ਸਟਰਗਲ ਕਰ ਰਿਹਾ।
ਮਤਲਬ ਪੜ੍ਹਨ ਲਿਖਣ ਦੀ ਉਮਰ ਸੀਗੀ ਉਸ ਵੇਲੇ ਜਾਂ ਹਲੇ
ਮੈਂ ਡਾਂਸ ਕਰਦਾ ਰਿਹਾ, ਡਾਂਸ। ਅਤੇ ਤੁਸੀਂ ਸੋਚ ਲਓ, ਮੇਰੇ ਕੋਲ ਸਾਢੇ ਸਾਢੇ ਤਿੰਨ ਸੌ ਫੀਸ ਹੁੰਦੀ ਸੀ ਡਾਂਸ ਅਕੈਡਮੀ ਦੀ, ਅਤੇ ਮੇਰੇ ਕੋਲ ਉਹ ਨਹੀਂ ਦਿੱਤੀ ਗਈ ਸੀਗੀ। ਅਤੇ ਜਨੂੰਨ ਸੀਗਾ ਕਿ ਮੈਂ ਯਾਰ, ਮੈਂ ਪੰਜਵੀਂ ਕਲਾਸ 'ਚ ਜਿੱਦਾਂ ਮੈਡਮਾਂ ਪੁੱਛਦੀਆਂ ਨਾ ਕਿ ਸਾਰਿਆਂ ਨੂੰ ਪੁੱਛਦੀਆਂ ਕੀ ਬਣਨਾ ਤੂੰ, ਕੀ ਬਣਨਾ।
ਜਨੂੰਨ ਸੀਗਾ ਅੰਦਰ?
ਦੇਖੋ, ਕਿਸੇ ਇੱਕ ਬੱਚਾ ਬੱਚੇ ਬੱਚਾ ਸੀ ਮੈਂ ਨਾ ਉਦੋਂ ਉਮਰ 'ਚ, ਤਾਂ ਮੇਰੇ ਮੂੰਹ 'ਚੋਂ ਨਿਕਲ ਗਿਆ ਕਿ ਮੈਂ ਨਾ ਜਿੱਦਾਂ ਜਿੱਦਾਂ ਲੋਕ ਸਟਾਰ ਨੇ, ਮੈਂ ਸਟਾਰ ਬਣਨਾ ਚਾਹੁੰਦਾ।
ਹੂੰ
ਕਿ ਉਹ ਇੱਕ ਬੱਚੇ ਦੇ ਮੂੰਹੋਂ ਨਿਕਲੀ ਚੀਜ਼, ਜ ਉਹ ਜਿਹਨੂੰ ਪਤਾ ਵੀ ਨਹੀਂ ਕੁਛ ਜ਼ਿੰਦਗੀ ਦਾ ਕਿ ਹਾਂ ਬਈ ਕੀ ਕਰਨਾ ਕੀ ਨਹੀਂ, ਜਿਹਦੇ ਜੇਬ 'ਚ ਦਸ ਰੁਪਈਏ ਵੀ ਨਹੀਂ, ਦੋਸਤ ਤੁਹਾਨੂੰ ਖਵਾਉਂਦੇ ਪਏ ਉੱਥੇ ਰ ਰਿਸੈਸ ਦੇ ਵਿੱਚ।
ਹੂੰ
ਅਤੇ ਉਹ ਚੀਜ਼ ਅੱਜ ਮੈਂ ਦੇਖਦਾ ਕਿ ਵਾਕਈ ਯਾਰ ਉਹ ਬੱਚੇ ਨੇ ਸੁਪਨਾ ਦੇਖਿਆ ਅਤੇ ਸ਼ਾਇਦ ਉਹ ਚੀਜ਼ ਅੱਜ ਪੂਰੀ ਹੁੰਦੀ ਪਈ ਹੈ।
ਹੂੰ
ਹਜੇ ਬੜਾ ਕੁਛ ਕਰਨਾ, ਬਹੁਤ ਕੁਛ ਕਰਨਾ। ਜਿਹੜੇ ਇਹ ਅੱਜ ਮੈਂ ਬੈਠਾ ਤੁਹਾਡੇ ਨਾਲ, ਕਈ ਬੰਦੇ ਨਾ ਮੇਰੀਆਂ ਵੀਡੀਓ ਦੇਖ ਕੇ ਜੱਜ ਕਰਦੇ ਹੈ ਨਾ, ਤਾਂ ਰੀਲ ਲਾਈਫ ਅਤੇ ਰੀਅਲ ਲਾਈਫ 'ਚ ਬਹੁਤ ਜ਼ਿਆਦਾ ਫਰਕ ਹੈ। ਇਸ ਕਰਕੇ ਮੈਂ ਚੀਜ਼ ਦੱਸਣਾ ਵੀ ਚਾਹੁੰਦਾ ਸੀਗਾ ਅਤੇ ਅੱਜ ਸਬੱਬ ਬਣਿਆ ਬੜੇ ਸਾਲ ਬਾਅਦ।
Lubana ਜੀ, ਗੱਲ ਕਰੀਏ ਜ਼ਿੰਦਗੀ ਦੇ ਵਿੱਚ, ਤੁਸੀਂ ਕਹਿੰਦੇ ਕਿ ਤੇਰਾਂ ਚੌਦਾਂ ਸਾਲ ਦੀ ਉਮਰ ਸੀ ਜਦੋਂ ਤੁਸੀਂ ਕੰਮ ਤੇ ਲੱਗ ਗਏ। ਜਿਹੜਾ ਵਿਅਕਤੀ ਤੇਰਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਕੰਮ 'ਚ ਲੱਗ ਗਿਆ, ਕਿਉਂਕਿ ਉਹ ਸਮਾਂ ਹੁੰਦਾ ਇੰਜੋਏ ਦਾ, ਕਿਉਂਕਿ ਬੱਚੇ ਸਕੂਲ ਦਾ ਟਾਈਮ ਹੁੰਦਾ, ਘਰ ਦੇ ਖੁਦ ਕੋਲੋਂ ਪੈਸੇ ਦਿੰਦੇ ਆ, ਤੇ ਤੁਸੀਂ ਘਰ ਦੇ ਲਈ ਇਕੱਠੇ ਕਰਨ ਜਾਂਦੇ ਸੀ।
ਹਾਂਜੀ ਹਾਂਜੀ ਮੇਰੇ ਲਈ ਮੇਰਾ ਜਦੋਂ ਚਲੋ ਫਾਦਰ ਸਾਹਿਬ ਮੇਰੇ ਥੋੜ੍ਹੇ ਖਾਂਦੇ ਪੀਂਦੇ, ਡਰਿੰਕ ਵਗੈਰਾ ਕਰਦੇ ਸੀਗੇ, ਮਾਰ ਕੁੱਟ, ਘਰੇ ਕਲੇਸ਼ ਮੰਮੀ ਦੇ ਨਾਲ, ਉਹ ਚੀਜ਼ਾਂ ਨਾ, ਉਹ ਇੱਕ ਬੱਚਾ ਉਹ ਦੇਖ ਕੇ ਵੱਡਾ ਹੋਵੇ ਨਾ ਡਿਪਰੈਸ।
ਹੂੰ
ਮੈਂ ਸਾਰੀ ਜ਼ਿੰਦਗੀ ਮੇਰੀ ਇੱਦਾਂ ਹੀ ਰਹੀ ਹੈ ਕਿ ਮੈਂ ਡਿਪਰੈਸ ਹੀ ਰਿਹਾ। ਮੇਰੀ ਬਚਪਨਾ, ਮੇਰੀ ਆ ਜਿਹੜੀ ਹੁਣ ਚਲੋ ਜਵਾਨ ਹੋ ਗਏ ਆ ਨਾ, ਹਜੇ ਵੀ ਮੈਂ ਥੋੜ੍ਹਾ ਥੋੜ੍ਹਾ ਨਾ ਡਿਪਰੈਸ ਹਾਂ ਕਿ ਮੈਨੂੰ ਸਕੂਨ ਨਹੀਂ ਹੈਗਾ। ਅੱਜ ਪੈਸਾ ਤਾਂ ਹੈਗਾ ਪਰ ਸਕੂਨ ਨਹੀਂ ਹੈਗਾ।
ਹੂੰ
ਅੱਜ ਮੈਂ ਡਾਂਸ ਕੀਤਾ ਆ, ਡਾਂਸ ਟੀਚਰ ਵੀ ਰਿਹਾ ਵਾਂ ਮੈਂ। ਮੇਰੇ ਚਲੋ ਉਸ ਉਹ ਸੱਚ ਹੁੰਦਾ ਰਿਹਾ, ਉਹ ਟੁੰਗ ਟੁੰਗ ਗਾਣਾ ਆਇਆ ਸੀ ਜੋਤੀ ਨੂਰਾਂ ਦਾ, ਉਹਦੇ ਵਿੱਚ ਮੈਂ ਡਾਂਸ ਕੀਤਾ ਸੀਗਾ ਅਤੇ ਉਹ ਮੇਰੀ ਗੱਲ ਹੈਗੀ ਹੈ।
ਹੂੰ ਅੱਛਾ, ਡਾਂਸਰ ਤੋਂ ਬਾਅਦ ਮਤਲਬ ਇਨਫਲੂਐਂਸਰ ਕਿੱਦਾਂ ਸੋਚ ਲਿਆ ਕਿ ਮੈਂ ਇਨਫਲੂਐਂਸ ਡਾਂਸਿੰਗ ਕਰ ਰਹੀ ਨਾਲ ਉਦੋਂ ਇਨਫਲੂਐਂਸਰ ਕਿੱਦਾਂ ਸੋਚਿਆ?
ਨਹੀਂ, ਉਹ ਮੈਂ ਦੱਸਦਾ, ਉਹ ਵੀ ਬੜਾ ਘੈਂਟ ਹੈ। ਉਹ ਕਹਿੰਦੇ ਨਾ ਕਿ ਫਿਲਮ ਤਾਂ ਫਿਲਮ ਬਣ ਸਕਦੀ ਹੈ ਇੱਦਾਂ ਦੀ ਸਟੋਰੀ।
ਹੁਣ ਭੰਗੜਾ ਪਾ ਲੈਣੇ ਕਿ ਭੁੱਲ ਗਏ ਹੋ?
ਨਹੀਂ ਨਹੀਂ, ਕਰ ਲਈਦਾ ਜੀ।
ਕਰ ਲੈਂਦੇ।
ਹਾਂਜੀ, ਉਹ ਜ਼ਿੰਦਗੀ ਬੜੀ ਘੈਂਟ ਸੀ। ਅਤੇ ਮੇਰੀ ਜਿਹੜਾ ਮੈਂ ਜਦੋਂ ਟੁੰਗ ਟੁੰਗ ਗਾਣਾ ਕੀਤਾ, ਮੈਂ ਅੱਠਵੀਂ ਪਤਾ ਨਹੀਂ ਨੌਵੀਂ 'ਚ ਸੀਗਾ।
ਹੂੰ
ਸਾਡੀ ਮੈਡਮ ਹੁੰਦੀ ਸੀ ਇੰਗਲਿਸ਼ ਵਾਲੀ, ਅਤੇ ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਤੂੰ ਬੜਾ ਅੱਗੇ ਜਾਏਗਾ।
ਅੱਛਾ ਜੀ।
ਹਾਂਜੀ, ਅਤੇ ਹਾਲਾਂਕਿ ਮੈਨੂੰ ਡਾਂਸ ਇੰਨਾ ਸਹੀ ਆਉਂਦਾ ਵੀ ਨਹੀਂ ਸੀਗਾ, ਪਰ ਠੀਕ ਸੀਗਾ। ਐਮ ਟੀ ਵੀ 'ਤੇ ਆਇਆ ਸੀ ਭਾਅ ਜੀ ਮੈਂ ਜਦੋਂ ਟੀ
ਨਹੀਂ, ਜਦੋਂ ਜਿਹੜਾ ਡਾਂਸ ਕਰਦੇ ਸੀਗੇ, ਡਾਂਸ ਅਕੈਡਮੀ ਵਗੈਰਾ ਸਿੱਖਦੇ ਸੀਗੇ ਜਾਂ ਉਦਾਂ ਹੀ ਬਾਈ ਬਰਥ ਜਿਵੇਂ ਸਟਾਰਟਿੰਗ ਤੋਂ ਹੀ ਸੀਗਾ?
ਹਾਂਜੀ, ਨਹੀਂ ਨਹੀਂ, ਸਿੱਖਦਾ ਸੀਗਾ ਮੈਂ। ਨਹੀਂ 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 ਨਹੀਂ, ਮੈਂ ਮੈਂ ਉਹ ਵੀ ਡਾਂਸ ਵਗੈਰਾ 'ਤੇ ਚੱਲਦਾ ਰਿਹਾ, ਬਰਥ 'ਤੇ ਨਹੀਂ। ਮੈਂ ਸਿੱਖਣਾ ਚਾਹੁੰਦਾ ਸੀ ਕਿ ਮੈਂ ਕੁਛ ਕਰਨਾ ਹੈ ਜ਼ਿੰਦਗੀ ਦੇ ਵਿੱਚ, ਇੱਦਾਂ ਨਹੀਂ, ਕਿਉਂਕਿ ਮੈਂ ਮੈਨੂੰ ਲੱਗਦਾ ਕਿ ਮੈਂ ਸ਼ਾਇਦ ਮੈਂ ਪੂਰੀ ਫੈਮਿਲੀ 'ਚ ਹੀ ਅਲੱਗ ਆ ਮੇਰੇ ਘਰ।
ਉਸ ਸਮੇਂ ਵੀ ਡਾਂਸ ਕਰਦੇ ਸੀ ਜਦੋਂ ਕੰਮ ਕਰਦੇ ਸੀਗੇ?
ਹਾਂਜੀ ਹਾਂਜੀ, ਮੈਂ ਡਾਂ ਹਾਂ ਹਾਂਜੀ, ਮੇਰੇ ਕੋਲ ਤਾਂ ਸਾਈਕਲ ਨਹੀਂ ਆਪਣੀ ਹੁੰਦੀ ਸੀ।
ਅੱਛਾ, ਉਦੋਂ ਡਾਂਸ ਕਰਦੇ ਸੀ। ਹੂੰ
ਤੁਸੀਂ ਸੋਚੋ ਬਸਤੀ ਦਾਨਿਸ਼ਮੰਦਾਂ ਤੋਂ ਗੜਾ ਕਿੰਨੀ ਦੂਰ ਹੈ। ਅਤੇ ਸਾਡਾ ਮੇਰੀ ਮੰਮੀ ਸਾਡੇ ਕਿਰਾਏ 'ਤੇ ਕਮਰੇ ਦਿੰਦੇ ਦਿੱਤੇ ਹੋਏ ਆਪਾਂ, ਸਾਡੇ ਪੰਜ ਛੇ ਕਿਰਾਏ 'ਤੇ ਕਮਰੇ। ਸਾਡੀ ਮੰਮੀ ਨੇ ਸਾਨੂੰ ਕਿਰਾਏ ਤੋਂ ਪਾਲਿਆ, ਕਿਰਾਏ ਦੇ ਜਿਹੜੇ ਪੈਸੇ ਆਉਂਦੇ ਸੀ ਉਹਦੇ ਉਹਦੇ ਨਾਲ ਸਾਡਾ ਘਰ ਚੱਲ, ਹਾਂ, ਉਹਦਾ ਹੀ ਖਰਚਾ।
ਮਤਲਬ ਜਿਹੜਾ ਕਿਰਾਇਆ ਆਉਂਦਾ ਸੀਗਾ ਉਹੀ ਉਹਦੇ ਤੋਂ ਹੀ ਖਰਚਾ ਘਰ ਦਾ ਜਿਹੜਾ।
ਅਤੇ ਹ ਮਤਲਬ ਇੱਦਾਂ ਦਾ ਵੀ ਹਾਰਡ ਟਾਈਮ ਸੀਗਾ ਕਿ ਅਸੀਂ ਫੀਸ ਦੇਣ ਵੀ ਦੇ ਵੀ ਨਹੀਂ ਸਕਦੇ ਸੀ, ਇੱਦਾਂ ਦਾ ਮਾੜਾ ਟਾਈਮ ਵੀ।
ਹੂੰ ਬਹੁਤ ਮਾੜਾ ਟਾਈਮ ਸੀ ਮਤਲਬ।
ਮੈਂ ਮੈਂ ਮਾਮੇ ਮਾਮੇ ਦੇ ਬੇਟੇ, ਮੇਰੇ ਮਾਮਾ ਜੀ ਬਾਹਰ ਨੇ ਮੇਰੇ, ਉਹਨਾਂ ਦੇ ਬੱਚਿਆਂ ਦੇ ਮੈਂ ਕੱਪੜੇ ਪਾ ਕੇ ਵੱਡਾ ਹੋਇਆ। ਉੱਥੋਂ ਹੀ ਸਾਡਾ ਰਾਸ਼ਨ ਆਉਣਾ ਨਾਨਕਿਆਂ ਤੋਂ।
ਗੱਲ ਕਰੀਏ, ਤੁਸੀਂ ਤੇਰਾਂ ਸਾਲ ਦੀ ਉਮਰ ਦੀ ਗੱਲ ਕੀਤੀ ਕਿ ਮੈਂ ਡਾਂਸਿੰਗ ਵੀ ਕਰਦਾ ਸੀ ਇੰਨਾ ਸਮਾਂ, ਇਨ ਉਸ ਤੋਂ ਹੀ ਬੋਝ ਪੈ ਗਿਆ ਦਿਮਾਗ ਤੇ ਇੰਨਾ ਕਿ ਇੰਨਾ ਕੁ ਜਿਹੜਾ ਸਿਰ ਤੇ ਬੋਝ ਪੈ ਗਿਆ ਕਿ ਇੰਨੇ ਕਿ ਟੈਨਸ਼ਨਾਂ, ਘਰ ਦੀ ਪਰੇਸ਼ਾਨੀ।
ਭਾਅ ਜੀ ਹਾਂਜੀ, ਉਹ ਯਾਰ ਭਾਅ ਜੀ, ਜਦੋਂ ਲੜਾਈ ਦੇਖਦੇ ਰਹੋ ਨਾ, ਫਿਰ ਬੰਦਾ ਪਰੇਸ਼ਾਨ ਹੀ ਰਹਿੰਦਾ ਯਾਰ।
ਹੂੰ
ਰੋਜ਼ ਹੀ ਗਾਲਾਂ ਸੁਣਨੀਆਂ, ਡੈਡੀ ਮੰਮੀ ਲੜਨਾ, ਉਹ ਫਿਰ ਬਹੁਤ ਔਖਾ ਟਾਈਮ ਹੋ ਜਾਂਦਾ। ਬੰਦਾ ਕਹਿੰਦਾ ਕਿ ਯਾਰ ਕਰਨਾ ਪੈਣਾ ਕੁਛ, ਇੱਦਾਂ ਤਾਂ ਨਹੀਂ ਸਰਨਾ ਹੈਗਾ। ਨਾਲ ਮੈਂ ਇੱਦਾਂ ਦਾ ਸੀਗਾ ਕਿ ਮੈਂ ਕਿਸੇ 'ਤੇ ਡਿਪੈਂਡ ਨਹੀਂ ਹੋ ਸਕਦਾ ਸੀ। ਮੈਂ ਕਰਨਾ ਸੀ ਤਾਂ ਆਪਣੇ ਸਿਰ 'ਤੇ ਹੀ ਕਰਨਾ ਸੀਗਾ।
ਹੂੰ
ਅਤੇ ਫਿਰ ਦਸਵੀਂ ਦੀਆਂ ਛੁੱਟੀਆਂ ਵੀ ਪਈਆਂ, ਮੈਂ ਉਦੋਂ ਵੀ ਮੈਂ ਫੁੱਟਬਾਲ ਜਿਹੜੇ ਬੈਟਾਂ ਦੀਆਂ ਮੋਹਰਾਂ ਲੱਗਣੀਆਂ, ਉਹ ਵੀ ਕੰਮ ਕੀਤਾ ਮੈਂ। ਫਿਰ ਉੱਥੇ ਉੱਥੇ ਵੀ ਕੀਤਾ। ਉਹ ਮੈਨੂੰ ਮਿਲਦਾ ਸੀ ਚ ਜਿਹੜਾ ਜਿਹੜੇ ਫੜੀ ਲਗਾਉਂਦਾ ਸੀ, ਮੈਨੂੰ ਸੌ ਰੁਪਇਆ ਮਿਲਦਾ ਸੀ ਜੀ।
ਅੱਛਾ, ਸੌ ਰੁਪਈਆ।
ਸੌ ਰੁਪਇਆ ਮਿਲਦਾ ਸੀ। ਅੱਜ ਦੇਖ ਲਓ, ਅਸੀਂ ਭਾ ਪੰਜ ਪੰਜ ਨਿੱਕ ਬੇਕਰਸ ਬਹਿ ਕੇ ਕੌਫੀ ਵੀ ਪੀ ਲਈ ਦੀ। ਅੱਜ ਨਹੀਂ ਸੋਚਦੇ, ਅੱਜ ਸਾਰਾ ਕੁਛ ਹੈਗਾ ਕੋਲ।
ਮਤਲਬ ਰੱਬ ਨੇ ਜਿਹੜਾ ਸਮੇਂ ਨੂੰ ਜਿਹੜਾ ਸਮਾਂ ਬਦਲ ਗਿਆ।
ਪੂਰਾ ਚੇਂਜ ਕਰਤਾ ਅਤੇ ਕਿਸੇ ਦੇ ਮੋਢੇ 'ਤੇ ਬੰਦੂਕ ਰੱਖ ਕੇ ਨਹੀਂ ਚਲਾਈ।
ਨਵੇਂ ਲੋਕਾਂ ਨੂੰ ਕੀ, ਜਿਹੜੀ ਯੂਥ ਹੈ, ਕਈ ਵਾਰ ਹਿੰਮਤ ਹਾਰ ਜਾਂਦੇ ਬੱਚੇ, ਉਹ ਕੀ?
ਹਿੰਮਤ ਮੈਂ ਉਹਨਾਂ ਨੂੰ ਇਹੀ ਦੱਸਣਾ।
ਕਿਉਂਕਿ ਤੁਹਾਡੇ ਤੋਂ ਬੜਾ ਵੱਡਾ ਮੈਸੇਜ ਵੀ ਹੈ ਇਹਦੇ ਵਿੱਚ ਹੀ, ਕਿਉਂਕਿ ਤੁਸੀਂ ਕਹਿੰਦੇ ਮੈਂ ਉਸ ਸਮੇਂ ਸਟਰਗਲ ਕੀਤਾ ਤੇ ਅੱਜ ਮੈਂ ਕਿਤੇ ਵੀ ਜਾ ਕੇ ਖਾ ਪੀ ਸਕਦਾ ਆਪਣੀ ਬਦੌਲਤ, ਕਿ ਜੋ ਕੁਝ ਕੀਤਾ ਸ਼ੁਰੂ ਤੋਂ ਫਾਦਰ ਸਾਹਿਬ ਦਾ ਸਾਥ ਨਹੀਂ ਰਿਹਾ, ਕਿ ਇੱਕ ਉਂਗਲ ਫੜ ਕੇ ਬਾਪੂ ਜਿਹੜਾ ਨਾ ਘੁਮਾਉਂਦਾ ਤਾਂ ਕਹਿੰਦਾ ਤੂੰ ਕੰਮ ਨਹੀਂ ਕਰਨਾ ਹਨਾ ਉਦੋਂ ਤੱਕ, ਜਦੋਂ ਤੱਕ ਕਹਿੰਦੇ ਨਾ।
ਮੈਂ ਹਾਂਜੀ ਹਾਂਜੀ। ਨਹੀਂ, ਉਹ ਨਹੀਂ, ਉਹ ਤਾਂ ਨਹੀਂ, ਉਹ ਚਾਅ ਉਹ ਤਾਂ ਚਾਅ ਚਲੋ ਮੁਕੱਦਰ ਹੁੰਦੇ ਭਾਅ ਜੀ ਆਪਣੇ ਆਪਣੇ, ਹੈ ਨਾ।
ਹੂੰ
ਸ਼ਾਇਦ ਪਿਛਲੇ ਜਨਮ 'ਚ ਕੋਈ ਇੱਦਾਂ ਦਾ।
ਚਲੋ ਉਹ ਤਾਂ ਦਸਤੂਰ ਆ ਦੁਨੀਆ ਦਾ, ਕਿਤੇ ਵੀ ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ। ਪਰ ਭਾਅ ਜੀ ਆਪਾਂ ਕਦੇ ਵੀ ਮੈਂ ਨਸ਼ਾ ਨਹੀਂ ਕੀਤਾ, ਨਾ ਮੈਂ ਨਸ਼ੇ ਨੂੰ ਪ੍ਰਮੋਟ ਕੀਤਾ। ਮੇਰੀ ਐ ਮੈਂ ਐਨ ਜੀ ਓ ਵੀ ਚਲਾਉਂਦਾ ਵਾਂ, ਲੋਕਾਂ ਦੀ ਸੇਵਾ ਵੀ ਕਰੀਦੀ ਹੈ, ਜਿੰਨਾ ਕੁ ਹੋ ਸਕੇ ਕਰੀਦਾ।
ਹੂੰ
ਜਿਹੜੇ ਹਾਰ ਜਾਂਦੇ ਆਪਣੀ ਜ਼ਿੰਦਗੀ ਤੋਂ, ਜਿਹੜਾ ਕਹਿੰਦੇ ਕਿ ਮੈਂ ਕੁਛ ਬਣਨਾ ਹੈ ਨਾ।
ਹੂੰ
ਮੈਂ ਕਹਿ ਰਿਹਾ ਅੱਜ ਕੱਲ੍ਹ ਡਿਜੀਟਲ ਲਾਈਫ, social media ਬਹੁਤ ਵੱਡੀ ਚੀਜ਼ ਹੈ, ਹੈ ਨਾ।
ਬਿਲਕੁਲ।
ਮੈਨੂੰ ਹੁਣ ਪਿੱਛੇ ਜਿਹੇ ਇੱਕ ਉਹ ਵੀ ਆਇਆ ਸੀਗਾ ਸ਼ੋਅ ਕਿ ਤੁਸੀਂ ਜੱਜ ਬਣਨਾ। ਉਹ 'ਚ ਕੋਈ ਸਿੰਗਿੰਗ ਵਾਲਾ ਐਪ ਸੀ, ਉਹ ਟਰੋਲ ਬਹੁਤ ਹੋ ਰਹੇ ਅੱਜ ਕੱਲ੍ਹ ਲੋਕ।
ਹੂੰ
ਮੈਂ ਭਾਅ ਜੀ ਕਿਸੇ ਟੈਲੈਂਟਡ ਬੰਦੇ ਨੂੰ ਨਹੀਂ ਜੱਜ ਕਰ ਸਕਦਾ।
ਅੱਛਾ, ਤੁਸੀਂ ਇਨਕਾਰ ਕਰਤਾ?
ਹਾਂ, ਇਨਕਾਰ ਕਰਤਾ ਮੈਂ, ਇਸ ਕਰਕੇ ਇਨਕਾਰ ਕਰਤਾ ਮੈਂ ਭਾਅ ਜੀ ਕਿਸੇ ਸਿੰਗਰ ਨੂੰ ਕਿੱਦਾਂ ਜੱਜ ਕਰ ਲਾਂਗਾ? ਮੈਂ ਨਹੀਂ ਕਰ ਸਕਦਾ ਜੱਜ।
ਹੂੰ
ਮੈਂ ਇਹੀ ਕਹਿ ਰਿਹਾ ਜਿਹੜੇ, ਚਲੋ ਮੈਂ ਹੁਣ ਉਹਨਾਂ ਬਾਰੇ ਨਹੀਂ ਬੋਲ ਸਕਦਾ। ਮੈਂ ਕਹਿ ਰਿਹਾ, ਮੈਂ ਇਹੀ ਰਾਏ ਦੇਣਾ ਚਾਹੁੰਦਾ ਸਾਰਿਆਂ ਨੂੰ, social media ਬਹੁਤ ਵੱਡਾ। ਇੱਕ ਵਾਰੀ ਡਿੱਗੋਗੇ ਨਾ, ਕੋਈ ਚੱਕਰ ਨਹੀਂ, ਤੁਸੀਂ ਹਿੰਮਤ ਨਾ ਹਾਰੋ, social media 'ਤੇ ਵੀਡੀਓ ਪਾਓ।
ਵੀਰੇ ਜੀ, ਗੱਲ ਕਰੀਏ social media, social media ਦਾ ਆਪਾਂ ਨੂੰ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ।
ਹਾਂਜੀ।
ਕੀ ਫਾਇਦਾ ਤੇ ਕੀ ਨੁਕਸਾਨ ਹੈ ਵੀ ਦੱਸੋ, ਕਿਉਂਕਿ ਤੁਸੀਂ ਕਾਫੀ ਐਕਟਿਵ ਹੋ social media ਤੇ, ਤੁਸੀਂ ਇਸ ਚੀਜ਼ ਨੂੰ ਬਖੂਬੀ ਜਾਣਦੇ ਹੋ।
ਪਹਿਲਾਂ ਮੈਂ ਹਾਂਜੀ। ਫਾਇਦਾ ਚਲੋ ਪਹਿਲਾਂ ਤਾਂ ਆਪਾਂ ਉਹ ਦੱਸੀਏ ਕਿ ਹਾਂ ਵੀ ਇੱਥੇ ਆ ਆਉਣਾ ਕਿਉਂ ਹੈ। social media ਤਾਂ ਆਉਣ ਦਾ ਇਹੀ ਫਾਇਦਾ ਤੁਹਾਨੂੰ ਕਿ ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈ ਨਾ, ਉਹ ਤੁਸੀਂ ਆਪ ਅੱਗੇ ਆ ਸਕਦੇ ਹੋ।
ਹੂੰ ਬਿਲਕੁਲ।
ਠੀਕ ਹੈ। ਮੇਰੇ ਕੋਲ ਬੜੇ ਮੁੰਡੇ ਆਏ ਇੱਦਾਂ ਦੇ, ਠੀ ਮੈਂ ਹੁਣ ਨਾਮ ਨਹੀਂ ਲੈਣਾ, ਜਿਹੜੇ ਮੇਰੇ ਰਾਹੀਂ ਕਈਆਂ ਦੇ ਵਨ ਮਿਲੀਅਨ ਫੋਲੋਵਰ ਏ, ਕਈਆਂ ਦੇ ਮਤਲਬ ਵਧੀਆ ਖਾਂਦੇ ਪੀਂਦੇ ਪਏ, ਵਧੀਆ ਸੈਟਲ ਹੋ ਗਏ ਹੋਏ ਆ।
ਹੂੰ ਚਲੋ ਬਿਜ਼ਨਸ ਸੈੱਟ ਹੋ ਗਿਆ ਉਹਨਾਂ ਦਾ।
ਕਿ ਹਾਂ, ਉਹਨਾਂ ਨੂੰ ਮੈਂ ਸਹੀ ਰਾਏ ਦਿੱਤੀ, ਸਹੀ ਗਾਈਡ ਕੀਤਾ। ਭਾਵੇਂ ਮੈਂ ਉਹਨਾਂ ਤੋਂ ਫੋਲੋਅਰ ਮੇਰੇ ਹਜੇ ਘੱਟ ਏ, ਹੈ ਨਾ। ਮੈਂ ਉਹਨਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ ਅਤੇ ਅੱਜ ਵਨ ਮਿਲੀਅਨ ਉਹਨਾਂ ਦੇ, ਹੈ ਨਾ।
ਹੂੰ ਕੀ ਪਤਾ ਉਹਨਾਂ ਦੀਆਂ ਸਾਰੀਆਂ ਦੁਆਵਾਂ ਹੀ ਤੁਹਾਨੂੰ ਜਿਹੜੀਆਂ ਇੱਥੇ ਤੱਕ ਲੈ ਆਈਆਂ।
ਹਾਂਜੀ ਹਾਂਜੀ, ਸ਼ਾਇਦ ਉਹੀ ਬਚਾਉਂਦੇ। ਮੈਂ ਤਾਂ ਇਹੀ ਕਹਿ ਰਿਹਾ, ਜਿਹਦੇ ਕੋਲ ਟੈਲੈਂਟ ਨਾ, ਮੈਂ ਬਾਈ ਇੱਕ ਮੁੰਡਾ ਆਪਣਾ ਪ੍ਰੀਤ ਸੰਧੂ, ਮੁੰਡਾ ਸਿੰਗਰ ਹੈ ਇਸ ਟਾਈਮ, ਉਹ ਮੁੰਡੇ ਨੇ ਵੀ ਨਹੀਂ ਹਿੰਮਤ ਹਾਰੀ, ਨਾ ਮੈਂ ਕਦੀ ਹਾਰੀ ਹੈ। ਉਹਨੇ ਵੀਵੋ ਦੇ ਫੋਨ ਤੋਂ ਬਾਈ ਅੱਜ ਉਹ ਸੱਤਰ ਪਤਾ ਨਹੀਂ ਕਿੰਨੇ ਮਰਲਿਆਂ ਦੇ ਵਿੱਚ ਕੋਠੀ ਬਣਾ ਰਿਹਾ।
ਹੂੰ
ਵੀਵੋ ਦਾ ਫੋਨ ਸੀ ਬਾਈ, ਉਹਨੂੰ ਪਤਾ ਸੀ ਮੈਂ ਕੁਛ ਕਰ ਲੈਣਾ, ਠੀਕ ਹੈ।
ਹੂੰ
ਉਹਨੇ social media ਨਹੀਂ ਛੱਡਿਆ। ਉਹਨੇ ਹਰ ਵੀਡੀਓ ਚੱਲੇ ਭਾਵੇਂ ਨਾ ਚੱਲੇ, ਪਰ ਇੱਕ ਦਿਨ ਚੱਲੂਗੀ ਟੈਲੈਂਟਡ ਬੰਦੇ ਦੀ। ਜਿਹਦੇ 'ਚ ਟੈਲੈਂਟ ਹੈ ਨਾ, ਉਹਨੂੰ ਕੋਈ ਰੋਕ।
ਮਤਲਬ ਮਿਹਨਤ ਕਰਦਾ ਗਿਆ ਤੇ ਅੱਜ ਜਿਹੜਾ ਉਸ ਬੰਦੇ ਨੂੰ ਮਕਾਮ ਮਿਲ ਗਿਆ।
ਹਾਂ, ਮਕਾਮ ਮਿਲਿਆ। ਜਾਂ ਮੈਂ ਮਿਹਨਤ ਕਰਦਾ ਰਿਹਾ। ਮੇਰਾ ਇੱਕ ਵਾਰੀ ਇੰਸਟਾਗ੍ਰਾਮ ਦੋ ਸਾਲ ਨਾ ਸਟ੍ਰਾਈਕ ਰਹੀ, ਸਟ੍ਰਾਈਕ ਵੱਜੀ ਰਹੀ। ਮੇਰਾ ਦੋ ਸਾਲ ਇੰਸਟਾ ਨਹੀਂ ਮਤਲਬ ਖਰਾਬ ਰਿਹਾ, ਪਰ ਮੈਂ ਇੰਸਟਾ ਨਹੀਂ ਛੱਡਿਆ ਕਿ ਮੈਂ ਕਿਉਂ ਛੱਡਾਂ।
ਹੂੰ
ਮੈਂ ਹਰ ਇੱਕ ਦਿਨ ਵੀਡੀਓ ਪਾਈ, ਹਰ ਇੱਕ ਦਿਨ ਵੀਡੀਓ ਪਾਈ ਕਿ ਯਾਰ ਕੋਈ ਨਾ ਇੱਕ ਦਿਨ ਤਾਂ ਚੱਲੂਗਾ।
ਮਤਲਬ ਤੁਸੀਂ ਆਪਣਾ ਕਰਮ ਕਰਦੇ ਰਹੇ, ਇਹ ਫਲ ਆਪੇ ਲੱਗ ਜਾਊਗਾ।
ਹਾਂ ਹਾਂ ਹਾਂ। ਮੇਰਾ ਤਾਂ ਫੇ ਮੇਰਾ ਸੀ ਪਹਿਲਾਂ ਫੇਸਬੁੱਕ 'ਤੇ ਮੈਂ ਫੋਟੋਗ੍ਰਾਫੀ, ਡਾਂਸ ਤੋਂ ਬਾਅਦ ਫੋਟੋਗ੍ਰਾਫੀ ਦੀ ਲਾਈਨ 'ਚ ਆ ਗਿਆ। ਡਾਂਸ 'ਚ ਇੱਦਾਂ ਛੱਡਤਾ ਕਿ ਤੁਹਾਨੂੰ ਪਤਾ ਫਿਰ ਘਰ ਦੀ ਰਿਸਪੋਂਸੀਬਿਲਟੀ ਮੇਰੇ 'ਤੇ ਸੀਗੀ। ਮੇਰਾ ਵੱਡਾ ਭਰਾ ਏ, ਇੱਕ ਛੋ ਛੋਟਾ ਭਰਾ ਏ ਅਤੇ ਇੱਕ ਸਿਸਟਰ ਏ। ਵੱਡਾ ਭਰਾ ਵੀ ਥੋੜ੍ਹੀ ਸੁਸਾਇਟੀ ਗਲਤ ਹੋਣ ਕਾਰਨ ਗਲਤ ਕੰਮਾਂ 'ਚ ਪੈ ਗਿਆ। ਅਤੇ ਹੁਣ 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 ਭਰਾ ਮੇਰਾ ਵੱਡਾ ਸਪੇਨ ਏ। ਸਾਡੇ ਤੋਂ ਪੰਜ ਛੇ ਸਾਲ ਵੱਖ ਵੀ ਰਿਹਾ ਉਹ ਵੱਡਾ ਭਰਾ, ਡੈਡੀ ਦੇ ਕੋਲ ਰਿਹਾ ਉਹ।
ਹੂੰ
ਅਤੇ ਸਭ ਨਾਲੋਂ ਜ਼ਿਆਦਾ ਬਰਡਨ ਉਹ ਉਹ ਜ਼ਿਆਦਾ ਦੁੱਖ ਲੱਗਾ ਜਦੋਂ ਭਰਾ ਵੀ ਵੱਖ ਹੋ ਗਿਆ ਸੀਗਾ ਸਾਡੇ ਤੋਂ। ਅਤੇ ਦੀਦੀ ਦਾ ਵਿਆਹ 'ਤੇ ਮੈਂ ਭਾਅ ਜੀ ਆਪ ਫੋਟੋਗ੍ਰਾਫੀ ਕੀਤੀ ਮੈਂ ਦੀਦੀ ਦੇ ਵਿਆਹ 'ਤੇ।
ਅੱਛਾ, ਆਪਣੀ ਭੈਣ ਦੇ ਵਿਆਹ ਤੇ।
ਹਾਂ, ਅਤੇ ਮੈਨੂੰ ਰੋਣਾ ਆਏ ਨਾ, ਮੈਂ ਗੱਲ ਦੱਸਣਾ ਨਹੀਂ ਚਾਹੁੰਦਾ। ਅਤੇ ਮੈਂ ਆਪਣੀ ਭੈਣ ਨੂੰ ਕਿਹਾ ਸੀ ਜਦੋਂ ਡੋਲੀ ਤੁਰਨੀ ਸੀ, ਮੈਂ ਕਿਹਾ ਮੈਂ ਤੇਰੇ ਲਈ ਕੁਛ ਨਹੀਂ ਕਰ ਸਕਦਾ, ਜੋ ਵੀ ਹੈ ਮੈਂ ਹੀ ਇਹ ਇੰਨਾ ਕੁ ਕਰ ਸਕਦਾ ਤੇਰਾ ਭਰਾ।
ਹੂੰ ਆਪਣੀ ਭੈਣ ਦੇ ਲਈ ਹੈ।
ਹਾਂ।
ਕਹਿੰਦੇ ਘਰ ਦੀ ਲਕਸ਼ਮੀ ਹੁੰਦੀ ਹੈ ਭੈਣ ਨਾ, ਜਦੋਂ ਮਤਲਬ ਤੋਰਨਾ ਬੜਾ ਦੁੱਖ ਲੱਗਦਾ, ਜਿੱਦਾਂ ਹੁਣ ਵੀ ਹੰਝੂ ਆ ਗਏ ਤੁਹਾਡੇ ਬਾਹਰ ਹੈ, ਕਿਉਂਕਿ ਜਦੋਂ ਸਾਥ ਛੱਡ ਗਏ ਤੁਸੀਂ ਕਹਿੰਦੇ ਸ਼ੁਰੂ ਤੋਂ ਨਹੀਂ ਮਿਲਿਆ, ਫਿਰ ਕੰਮ ਸਟਰਗਲ ਕੀਤਾ ਆਪ ਵੀ।
ਹਾਂਜੀ ਹਾਂਜੀ। ਹਾਂ ਹਾਂ।
ਅੱਖਾਂ ਦੇ ਹੰਝੂ ਦੱਸ ਰਹੇ ਕਿ ਭੈਣ ਨਾਲ ਕਿੰਨਾ ਪਿਆਰ ਸੀ। ਹੁਣ ਦੇਖਦੇ ਹੋਣਗੇ ਦੀਦੀ ਵੀ।
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਦੀਦੀ ਦੇ ਵਿਆਹ ਨੂੰ?
ਦੋ ਹਜ਼ਾਰ ਸਤਾਰਾਂ 'ਚ ਵਿਆਹ ਹੋਇਆ ਦੀਦੀ ਦਾ।
ਹੂੰ
ਹੁਣ ਇਟਲੀ ਨੇ ਦੀਦੀ ਅਤੇ
ਕਿੰਨਾ ਕੁ ਹੌਸਲਾ ਭੈਣ ਦਾ ਹੁਣ? ਹੁਣ ਤੁਹਾਡਾ ਘਰ ਵੀ ਬਣ ਰਿਹਾ,
ਹਾਂਜੀ ਹਾਂਜੀ, ਘਰ ਵੀ ਬਣ ਰਿਹਾ।
ਤੇ ਜਦੋਂ ਭੈਣ ਦੀ ਡੋਲੀ ਤੋਰੀ ਸੀ ਉਦੋਂ?
ਉਹਨੂੰ ਬਹੁਤ ਮਾਣ ਹੈ ਮੇਰੇ 'ਤੇ, ਮੇਰੀ ਮੰਮੀ ਨੂੰ ਵੀ ਬੜਾ ਮਾਣ ਹੈ, ਸਾਰਿਆਂ ਨੂੰ ਮਾਣ ਹੈ।
ਹੂੰ ਹੂੰ ਕਿ ਜਦੋਂ ਕੋਈ ਵੀ ਆਪਣੇ ਪੈਰਾਂ ਤੇ ਖੜਾ ਹੁੰਦਾ, ਕਿਉਂਕਿ ਤੁਸੀਂ ਛੋਟੇ ਹੋਵੋਗੇ ਨਾ ਦੀਦੀ ਤੋਂ, ਘੱਟ ਤੁਹਾਡੀ ਉਮਰ ਹੈ, ਕਿ ਇੰਨਾ ਸਟਰਗਲ ਕਰਕੇ ਤੁਸੀਂ ਮੁਕਾਮ ਹਾਸਿਲ ਕੀਤਾ, ਅੱਜ ਆਪਣੇ ਮਕਾਨ ਤਿਆਰ ਕਰ ਰਹੇ ਹੋ, ਘਰ ਬਣਾ ਰਹੇ ਹੋ, ਮਿਹਨਤ ਨਾਲ ਕਰ ਰਹੇ ਹੋ, ਕਿਉਂਕਿ ਨਹੀਂ ਤਾਂ ਤੁਸੀਂ ਵੀ ਗਲਤ ਸੰਗਤ 'ਚ ਚਲੇ ਜਾਂਦੇ।
ਹਾਂਜੀ ਹਾਂਜੀ। ਭਾਈ ਇੱਕ ਇੱਕ ਇੱਟ ਨਾ ਭਾਜੀ ਮਿਹਨਤ ਦੀ ਲੱਗੀ ਉੱਥੇ, ਅਤੇ ਮਜ਼ਾ ਆਉਂਦਾ, ਸਕੂਨ ਆਉਂਦਾ ਹੁਣ।
ਹੂੰ
ਵਾਕਈ ਕੁਛ ਕਰ ਰਿਹਾ, ਕੀਤਾ ਹੈ ਅਤੇ ਬਣਾਇਆ, ਅਤੇ ਕੋਈ ਵੀ ਗਲਤ ਕਰਮ ਕਰਕੇ ਨਹੀਂ ਬਣਾਇਆ, ਕੋਈ ਵੀ ਕੋਸ਼ਿਸ਼ ਕਰਕੇ ਨਹੀਂ ਕੀਤਾ।
ਬਿਲਕੁਲ। ਤਾਂ ਹੀ ਲੱਗਦਾ ਕਿ ਅੱਜ ਤੱਕ ਮਾਲਕ ਨੇ ਬਾਂਹ ਫੜੀ ਹੋਈ ਹੈ, ਨਹੀਂ ਤਾਂ ਕੋਈ ਵੀ ਗਲਤ ਜਿਹੜਾ ਬੰਦਾ ਕਰਮ ਕਰਦਾ ਉਹ ਰੱਬ ਵੀ ਛੱਡ ਜਾਂਦਾ ਸਾਥ।
ਹਾਂਜੀ ਹਾਂਜੀ। ਭਾਈ ਮੈਂ ਨਾ ਰੱਬ ਨੂੰ ਬਹੁਤ ਮੰਨਦਾ।
ਹੂੰ।
ਤੁਸੀਂ ਮੰਨਦੇ ਮੈਂ ਦਰਬਾਰ 'ਤੇ ਨਹੀਂ ਜਾਂਦਾ ਅਤੇ ਨਾ ਮੈਂ ਗੁਰੂ ਘਰ ਜਾਂਦਾ, ਪਰ ਮੈਂ ਮੰਨਦਾ ਬਹੁਤ ਹਾਂ। ਜੇ ਬਹਿ ਗਿਆ ਵਾਹਿਗੁਰੂ ਤੋਂ ਸ਼ੁਰੂ ਕਰਨਾ, ਮਤਲਬ ਸਾਰਾ ਕੁਛ, ਮਤਲਬ ਜੇ ਮੈਂ ਸਹੀ ਆ ਨਾ, ਜੇ ਲੋਕ ਗਲਤ ਕਰਦੇ ਮੇਰੇ ਨਾਲ, ਅਤੇ ਉਹ ਵਾਹਿਗੁਰੂ ਨੇ ਨਹੀਂ ਮੈਨੂੰ ਡਿੱਗਣ ਦਿੱਤਾ।
ਹੂੰ ਬਾਂਹ ਫੜੀ ਹੋਈ ਮਾਲਕ ਨੇ।
ਬਾਂਹ ਹਾਂਜੀ, ਉਹਨਾਂ ਨੇ ਇੱਕ ਉਹ ਮੈਂ ਦੱਸੀ ਜਾਂਦਾ, ਮੈਂ ਕੋਲ ਸੌ ਰੁਪਈਆ ਨਹੀਂ ਹੁੰਦਾ ਸੀ ਜੇਬ 'ਚ, ਅਤੇ ਅੱਜ ਮੈਂ ਸੁੱਤਾ ਨਾ, ਮੈਂ ਤੁਹਾਨੂੰ ਦਿਖਾ ਦਾਂਗਾ।
ਹੂੰ
ਉਹ ਲੋਕ ਮੈਨੂੰ ਕਹਿੰਦੇ ਤੂੰ ਸਾਡਾ ਕੰਮ ਕਰਕੇ ਦੇ, ਅਤੇ ਇੱਦਾਂ ਦੇ ਵੀ ਦਿਨ ਆ ਗਏ ਹੋਏ ਆ, ਉੱਠਦੇ ਹੀ ਕੰਮ ਪਿਆ ਹੁੰਦਾ ਉਹ, ਅਤੇ ਵਧੀਆ ਲੱਗਦਾ ਯਾਰ, ਘੈਂਟ ਲੱਗਦਾ।
ਉਹ ਸਮਾਂ ਕਿਵੇਂ ਗੁਜ਼ਾਰਦੇ ਸੀਗੇ ਫਿਰ, ਜਿੱਦਾਂ ਤੁਸੀਂ ਕਹਿੰਦੇ ਰੁਪਈਆ ਵੀ ਸੌ ਰੁਪਈਆ ਵੀ ਜੇਬ ਨੂੰ?
ਭਾਈ ਮੇਰੇ ਤੋਂ ਸਾਈਕਲ ਤੱਕ ਨਹੀਂ ਹੁੰਦੀ ਆਪਣੀ।
ਹੂੰ ਉਹੀ ਨਾ, ਉਹ ਕਿੱਦਾਂ ਸਮਾਂ ਹੰਡਾਇਆ ਕਿੱਦਾਂ ਫਿਰ ਉਹ? ਤੁਸੀਂ ਕਹਿੰਦੇ ਘਰ ਵੀ ਜਿਹੜਾ ਬੜੀ ਮੁਸ਼ਕਲ ਨਾਲ ਚੱਲਦਾ ਸੀ, ਕਿਰਾਏ ਦੇ ਮਕਾਨ ਦਿੱਤੇ, ਫਿਰ ਖਰਚਾ ਚੱਲਦਾ ਸੀਗਾ ਘਰ ਦਾ,
ਉਹ ਭਾਈ ਸਾ ਸਾਡੀ ਤੇ ਸਾਡੀ ਤੇ ਛੱਤਾਂ ਵੀ ਚੋਂਦੀਆਂ ਰਹੀਆਂ ਭਾਈ ਯਾਰ।
ਛੱਤਾਂ ਚੋਂਦੀਆਂ ਸੀ,
ਹਾਂਜੀ ਹਾਂਜੀ, ਇੱਦਾਂ ਦਾ ਟਾਈਮ ਵੀ ਦੇਖਿਆ
ਉਦੋਂ ਨਹੀਂ ਕਿਸੇ ਨੇ ਦੇਖਿਆ ਤੁਹਾਡੇ ਵੱਲ, ਤੁਸੀਂ ਆਪਣੀ ਮਿਹਨਤ ਕੀਤੀ।
ਯਾਰ। ਹਾਂ ਯਾਰ ਭਾਈ, ਮਾਂ ਨੇ ਬਹੁਤ ਸਟਰਗਲ ਕੀਤਾ ਯਾਰ,
ਹੂੰ
ਬਹੁਤ ਜ਼ਿਆਦਾ,
ਅੱਜ ਦੇਖਦੇ ਆ ਤੁਹਾਨੂੰ ਇਸ ਮੁਕਾਮ ਤੇ ਮਾਤਾ ਜੀ ਕਿੰਨਾ ਖੁਸ਼ ਹੈ
ਬਹੁਤ ਜ਼ਿਆਦਾ ਕੁਛ, ਬਹੁਤ ਜ਼ਿਆਦਾ।
ਕਿ ਮਤਲਬ ਬੱਚਾ ਮੇਰਾ ਸਹੀ ਰਾਹ ਤੇ ਤੁਰਿਆ ਤੇ ਅੱਜ ਸਹੀ ਮੁਕਾਮ ਪਾਇਆ।
ਉਹ ਫਿਰ ਜਦੋਂ ਕੋਈ ਦੱਸਦਾ ਨਾ ਵੱਡਾ, ਜਦੋਂ ਮਹੱਲਾ ਮਹੱਲਾ ਖੁਸ਼ ਹੁੰਦਾ ਅਤੇ ਮਾਂ ਨੂੰ ਉੱਦਾਂ ਹੀ ਫਕਰ ਫਕਰ ਮਹਿਸੂਸ ਹੁੰਦਾ। ਮੈਂ ਥੋੜ੍ਹਾ ਇਮੋਸ਼ਨਲ ਜਿਹਾ ਹੀ ਹਾਂ।
ਹੂੰ
ਹਾਂਜੀ, ਅਤੇ ਮਾਂ ਖੁਸ਼ ਹੈ ਮੇਰੀ, ਭਰਾ ਭੇਜੇ ਭਾਈ ਬਾਹਰ।
ਹੂੰ
ਚਲੋ ਦੀਦੀ ਅਤੇ ਦੀਦੀ ਵੀ ਸੈੱਟ ਹੈ, ਇਟਲੀ ਹੈ, ਭਰਾ ਵੀ ਸੈੱਟ ਹੈ। ਛੇ ਸਾਲ ਬਾਅਦ ਵੱਡਾ ਭਰਾ ਵੀ ਆ ਗਿਆ ਸੀ ਸਾਡੇ ਕੋਲ, ਉਹ ਵੀ ਹੁਣ ਬਾਹਰ ਹੈ।
ਹੂੰ
ਭਰਾ ਨੇ ਵੀ ਨਸ਼ੇ ਨੁਸ਼ੇ ਛੱਡਤੇ ਆ, ਅਤੇ ਆਪਾਂ ਕੋਈ ਤਿੰਨੇ ਭਰਾ ਹੀ ਨਹੀਂ ਨਸ਼ੇ ਕਰਦੇ ਹੁਣ, ਵਧੀਆ ਸਭ ਚੱਲ ਰਿਹਾ ਜ਼ਿੰਦਗੀ।
ਛੋਟੇ ਭਰਾ ਨੂੰ ਵੀ ਬਾਪੂ ਵਾਲਾ ਪਿਆਰ ਤੁਹਾਡੇ ਚੋਂ ਮਿਲਿਆ।
ਹਾਂਜੀ ਹਾਂਜੀ। ਉਹਨੂੰ ਮੈਂ ਨਾ ਨਹੀਂ ਕੀਤੀ, ਉਹ ਮੈਨੂੰ ਇੱਦਾਂ ਸੀਗਾ ਕਿ ਮੇਰਾ ਮੈਨੂੰ ਮਾਣ ਸੀਗਾ ਵੱਡੇ ਭਰਾ 'ਤੇ, ਮੈਂ ਉਹਨੇ ਸਾਡਾ ਸਾਥ ਨਹੀਂ ਦਿੱਤਾ ਅਤੇ ਮੈਨੂੰ ਇੱਦਾਂ ਸੀਗਾ ਕਿ ਮੇਰੇ ਛੋਟੇ ਭਰਾ ਨੂੰ ਨਾ ਲੱਗੇ ਕਿ ਮੇਰਾ ਤਾਂ ਕੋਈ ਵੀ ਨਹੀਂ ਹੈਗਾ।
ਹੂੰ। ਤੇ ਵੱਡਾ ਭਰਾ ਵੀ ਬਾਪੂ ਜੀ ਕਰਕੇ ਛੱਡ ਕੇ ਗਿਆ?
ਨਹੀਂ ਨਹੀਂ, ਬਾਪੂ ਕਰਕੇ ਨਹੀਂ, ਐਕਚੁਅਲੀ ਉਹਦਾ ਵਿਆਹ ਹੋ ਗਿਆ ਸੀਗਾ ਅਤੇ ਸਾਨੂੰ ਰਿਸ਼ਤਾ ਨਹੀਂ ਮਨਜ਼ੂਰ ਸੀਗਾ ਅਤੇ ਇਸ ਕਰਕੇ ਥੋੜ੍ਹਾ ਉਹ ਆ ਡੈਡੀ ਨੇ ਥੋੜ੍ਹਾ ਗਲਤ ਕੀਤਾ ਸੀ ਸਾਡੇ ਨਾਲ।
ਅੱਛਾ, ਵਿਆਹ ਕਰਕੇ। ਹੂੰ। ਹੂੰ।
ਉਹਨੂੰ ਸਮਝਾਇਆ ਨਹੀਂ, ਉਹਨੂੰ ਆਪਣੇ ਕੋਲ ਲੈ ਕੇ ਪੈਲੀ ਗਹਿਣੇ ਰੱਖਤੀ ਯਾਰ ਭਾਅ ਜੀ, ਸਾਡੀ ਪੈਲੀ ਗਹਿਣੇ ਰੱਖਤੀ।
ਹੂੰ।
ਤੁਹਾਨੂੰ ਪਤਾ ਸਿੱਖ ਫੈਮਿਲੀ, ਸਰਦਾਰ ਫੈਮਿਲੀ ਨੂੰ ਪੈਲੀਆਂ 'ਤੇ ਬਹੁਤ ਮਾਣ ਹੁੰਦਾ, ਉਹ ਵੀ ਗਹਿਣੇ ਪਾ ਤੀ ਅਤੇ ਉਹਦਾ ਵਿਆਹ ਕਰਤਾ। ਅਤੇ ਚਲੋ ਜੋ ਵੀ ਹੈ ਆ ਗਿਆ ਹੈ ਨਾ, ਮਾਂ ਲਈ ਤਾਂ ਪੁੱਤ ਹੀ ਸੀ ਨਾ। ਮੈਂ ਨਹੀਂ ਕਦੀ ਬੁਲਾਇਆ ਉਹਨੂੰ ਛੇ ਸਾਲਾਂ ਦੇ ਵਿੱਚ ਭਰਾ ਆਪਣੇ ਨੂੰ, ਪਰ ਮੰਮੀ ਨੇ ਉਹ ਬੁਲਾਇਆ, ਉਹਦਾ ਵਿਆਹ ਹੋ ਗਿਆ, ਗੁੜੀਆ ਹੋਈ ਨਾ।
ਹੂੰ।
ਭਾਬੀ ਨਾਲ ਵੀ ਚਲੋ ਵਧੀਆ ਪਿਆਰ ਸੀਗਾ, ਬਾਅਦ ਦੇ ਵਿੱਚ ਬੁਲਾਉਂਦੇ ਸੀਗੇ, ਘੱਟ ਬੁਲਾਉਂਦੇ ਸੀਗੇ। ਅਤੇ ਫਿਰ ਗੁੜੀਆ ਹੋ ਗਈ ਅਤੇ ਮੰਮੀ ਨੇ ਅੰਦਰ ਬੁਲਾ ਲਿਆ, ਬੇਦਖਲ ਕਰਤਾ ਸੀ ਮੰਮੀ ਨੇ। ਹੋਰ ਦੱਸੋ ਤੁਸੀਂ, ਵੱਡੇ ਭਰਾ ਨੂੰ।
ਅੱਛਾ, ਭਰਾ ਨੂੰ ਬੇਦਖਲ ਕਰ ਦੋ।
ਹਾਂਜੀ, ਬੇਦਖਲ ਕਰਤਾ ਸੀ। ਤੁਸੀਂ ਸਮਝੋ ਮੇਰੀ ਮੰਮੀ ਨੂੰ ਮੇਰਾ ਆਸਰਾ ਸੀ, ਠੀਕ ਹੈ, ਅਤੇ ਮੈਨੂੰ ਮੰਮੀ ਦਾ।
ਹੂੰ।
ਅਤੇ ਇੱਦਾਂ ਦਾ ਟਾਈਮ ਸੀਗਾ, ਜੇ ਮੈਂ ਗਲਤ ਰਸਤੇ 'ਤੇ ਪੈ ਜਾਂਦਾ ਸ਼ਾਇਦ ਮੰਮੀ ਦਾ ਔਖਾ ਹੋ ਜਾਂਦਾ।
ਹੂੰ।
ਅਤੇ ਯਾਰ ਭਾਈ ਬਚਪਨ ਦੇ ਵਿੱਚ ਇੱਕ ਜਨਾਨੀ ਨੇ ਕੁੱਟ ਖਾਧੀ ਹੋਵੇ ਹੈ ਨਾ, ਉਹ ਸਾ ਸਾਨੂੰ ਛੱਡ ਕੇ ਵੀ ਜਾ ਸਕਦੇ ਸੀਗੇ, ਪਰ ਨਹੀਂ।
ਮੈਂ lubana ਜੀ ਗੱਲ ਕਰਾਂਗਾ, ਕਈ ਵਾਰ ਹੁੰਦਾ ਕਿ ਜਦੋਂ ਤੁਸੀਂ ਉਮਰ ਬੜੀ ਗੱਲ ਕੀਤੀ, ਮੈਂ ਦੁਬਾਰਾ ਦੁਬਾਰਾ ਉਹੀ ਗੱਲ ਕਰ ਰਿਹਾ ਕਿ ਉਸ ਸਮੇਂ ਦੇ ਵਿੱਚ ਕਈਆਂ ਨੂੰ ਬਣਿਆ ਬਣਾਇਆ ਸਭ ਕੁਝ ਮਿਲ ਜਾਂਦਾ। ਜਿੱਦਾਂ ਹੁਣ ਅਸੀਂ ਇੱਥੇ ਬੈਠੇ ਹਾਂ, ਤਿਆਰ ਕੀਤਾ ਮਿਲ ਗਿਆ ਜੀ। ਕੋਈ ਤੁਸੀਂ ਕਹਿੰਦੇ ਮੈਂ ਇੱਕ ਇੱਕ ਟਾਪ ਲਾ ਰਿਹਾ ਹੁਣ ਮਕਾਨ ਦੇ ਵਿੱਚ, ਮਿਹਨਤ ਕਰ ਰਿਹਾ, ਹੱਲੇ ਵੀ ਤੁਸੀਂ ਮਿਹਨਤ ਹੀ ਕਰੀ ਜਾ ਰਹੇ ਹੋ, ਸਟਰਗਲ ਹੀ ਕਰੀ ਜਾ ਰਹੇ ਹੋ, ਹੱਲੇ ਮੰਜ਼ਿਲ ਮੰਜ਼ਿਲ ਨੂੰ ਪਾਣਾ ਤੁਸੀਂ, ਹਨਾ।
ਹਾਂਜੀ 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 ਹਾਂਜੀ
ਚਲੋ ਜਿੱਥੇ ਤੱਕ ਮਿਲਣਾ ਸੀ ਉਹ ਤੁਹਾਨੂੰ ਮਿਲ ਗਿਆ, ਹੋਰ ਅੱਗੇ ਤੁਸੀਂ ਕਰ ਰਹੇ ਕਿ ਮੈਂ ਆਪਣੇ ਪਰਿਵਾਰ ਲਈ ਹੋਰ ਕੁਝ ਕਰਾਂ ਨਾ, ਹੋਰ ਆਪਣੇ ਆਪ ਨੂੰ ਸਟੈਬਲਿਸ਼ ਕਰਾਂ, ਵਧਾ ਅੱਗੇ।
ਹਾਂਜੀ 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 ਹਾਂਜੀ।
ਪਰ ਕਈ ਵਾਰ ਕਿਸੇ ਨੂੰ ਫੈਕਟਰੀ ਲੱਗੀ ਲਗਾਈ ਮਿਲ ਜਾਂਦੀ ਹੈ, ਕੋਠੀ, ਕਾਰਾਂ, ਚਾਬੀਆਂ ਮਿਲ ਜਾਂਦੀਆਂ, ਚਲੋ ਜੀ ਚਾਬੀ ਲਾਈ ਚੱਲ ਵੀ ਚੰਡੀਗੜ੍ਹ, ਚੱਲ ਵੀ ਕਿਤੇ ਵੀ।
ਗੌਰਵ ਭਾਅ ਜੀ, ਮੈਂ
ਸੋਚਿਆ ਨਹੀਂ ਕਦੀ ਉਸ ਸਮੇਂ ਦੇ ਵਿੱਚ ਕਿ ਯਾਰ ਮੈਨੂੰ ਮੈਂ ਕੀ ਇੱਥੇ ਕਰ ਰਿਹਾ, ਕਿ ਮੈਂ ਤਾਂ ਇੱਦਾਂ ਹੀ ਰਹਿ ਗਿਆ, ਕੋਈ ਵੱਡੀ ਗੱਡੀ ਵਾਲਾ ਕੋਲੋਂ ਲੰਘ ਜਾਂਦਾ ਛਿੱਟੇ ਪਾ ਕੇ।
ਮੈਂ ਕਿਸੇ ਨੂੰ ਦੇ ਮੈਂ ਕਿ ਮੈਂ ਕਿਸੇ ਨੂੰ ਦੇਖ ਕੇ ਜੈਲਸ ਨਹੀਂ ਕਰਨੀ। ਮੈਂ ਕਹਿਣਾ ਕਿ ਉਹ ਯਾਰ ਉਹਦੇ ਕਰਮ ਹੈ, ਠੀਕ ਹੈ।
ਹੂੰ।
ਅਸੀਂ ਜੈਲਸ ਕਿਉਂ ਹੋਣਾ ਅੱਗੇ ਕਿਸੇ ਕੋਲ? ਅਗਲੇ ਕਰਮ ਲੈ ਕੇ ਆਏ ਆਪਣੇ, ਉਹਨਾਂ ਦੀ ਕਿਸਮਤ ਹੈ ਨਾ। ਮੈਂ ਫੈਕਟਰੀ ਪਲੱਸ ਟੂ ਪਾਸ ਕੀਤੀ, ਫਿਰ ਮੈਂ ਮੋ ਫੁੱਟਬਾਲ ਵਾਲੀ ਫੈਕਟਰੀ 'ਚ ਲੱਗਾ ਸੀਗਾ ਅਤੇ ਮੈਂ ਕਿਸੇ ਦੀ ਇੱਦਾਂ ਹੀ ਇੰਸਟਾ ਇੰਸਟਾਗ੍ਰਾਮ ਉਦੋਂ ਚਲੀ ਸੀਗੀ ਨਵੀਂ ਨਵੀਂ, ਤਾਂ ਮੈਂ ਸਕਰੋਲ ਕਰਦਾ ਪਿਆ ਅਤੇ ਇੱਕ ਮੁੰਡਾ ਆਇਆ ਸੀ ਮਿਸਟਰ ਬੀ ਫੋਟੋਗ੍ਰਾਫੀ, ਸੈਲੀਬ੍ਰਿਟੀਆਂ ਦੀ ਫੋਟੋਗ੍ਰਾਫੀ ਕਰਦਾ ਸੀ, ਹਨੀ ਸਿੰਘ, ਵੱਡੇ ਵੱਡੇ ਸੈਲੀਬ੍ਰਿਟੀਆਂ ਨੇ ਕੀਤੀ ਸੀ, ਬੋਲੀਵੁੱਡ ਤੱਕ ਕੀਤੀ।
ਹੂੰ ਹੂੰ
ਉਹ ਮੇਰੇ ਮੂ ਮੈਂ ਹਨੀ ਸਿੰਘ ਦੀ ਫੋਟੋ ਦੇਖ ਰਿਹਾ ਸੀ, ਉਹਨੇ ਨਾ ਮੈਂਸ਼ਨ ਕੀਤਾ ਪਿਆ ਸੀ ਉਹ ਮੁੰਡੇ ਨੂੰ।
ਹੂੰ
ਅਤੇ ਮੈਂ ਖੋਲ੍ਹੀ, ਮੈਂ ਨਾ ਇੱਕ ਹੁੰਦਾ ਹੀ ਇਹ ਬਚਪਨਾ ਕਿ ਯਾਰ ਕਿਆ ਬਾਤ ਹੈ ਯਾਰ, ਮੁੰਡਾ ਯਾਰ ਮੁੰਡਾ ਇਹ ਹਲਕੀ ਜਿਹੀ ਉਮਰ ਦਾ, ਐਡੇ ਐਡੇ ਅਤੇ ਵਧੀਆ ਬਸ ਕੰਮ ਪਸੰਦ ਆ ਗਿਆ।
ਮਤਲਬ ਉਹਦੀਆਂ ਫੋਟੋ ਖਿੱਚੀਆਂ ਤੁਹਾਨੂੰ ਪਸੰਦ ਆ ਗਈਆਂ, ਉਹਦਾ ਕੰਮ ਪਸੰਦ ਆ ਗਿਆ।
ਮੈਂ ਕਿਹਾ ਯਾਰ ਜਿੱਦਾਂ ਆਈਡਲ ਸਮਝ ਲਾ ਉਹਨੂੰ ਮੈਂ ਮੈਂ ਕਿਹਾ ਇਹੀ ਹੈ ਮੇਰਾ ਉਸਤਾਦ ਇਹ ਹੈ।
ਹੂੰ
ਅਤੇ ਮੈਂ ਇੱਦਾਂ ਹੀ ਬੈਠਾ, ਮੈਨੂੰ ਮਿਲਿਆ ਸੀਗਾ ਉੱਥੋਂ ਚਾਰ ਹਜ਼ਾਰ ਰੁਪਈਆ ਫੈਕਟਰੀ 'ਚੋਂ।
ਮਤਲਬ ਫੋਟੋਗ੍ਰਾਫੀ ਦਾ ਤੁਹਾਡਾ ਗੁਰੂ ਵੀ ਕਹਿ ਸਕਦੇ ਆ ਕਿ ਜਿਹਨੂੰ ਤੁਸੀਂ ਦੇਖਿਆ, ਉਹ ਤੋਂ ਤੁਸੀਂ ਮੋਟੀਵੇਟ ਹੋ ਗਏ, ਸਿੱਖ ਲਿਆ, ਉਹਨੇ ਸਿਖਾਇਆ ਵੀ ਤੁਹਾਨੂੰ ਫਿਰ ਕੰਮ?
ਹਾਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਉਹ ਮੈਂ ਆਇਆ ਫੈਕਟਰੀ ਤੋਂ, ਮੈਨੂੰ ਚਾਰ ਹਜ਼ਾਰ ਰੁਪਈਆ ਮਿਲਿਆ, ਤਿੰਨ ਹਜ਼ਾਰ ਰੁਪਈਆ ਮੈਂ ਮੰਮੀ ਨੂੰ ਦਿੱਤਾ, ਮੇਰੇ ਕੋਲ ਹਜ਼ਾਰ ਰੁਪਈਆ। ਦੋਸਤ ਸੀਗੇ ਇੱਦਾਂ ਹੀ ਬੈਠੇ ਪਏ ਦੋ। ਮੈਂ ਕਿਹਾ ਯਾਰ ਆਪਾਂ ਨਾ ਇਹ ਕੰਮ ਸ਼ੁਰੂ ਕਰੀਏ ਫੋਟੋਗ੍ਰਾਫੀ ਦਾ, ਫੋਟੋਗ੍ਰਾਫੀ ਮੈਂ ਕਰੂੰਗਾ ਅਤੇ ਜਿਹੜੇ ਪੈਸੇ ਤੁਹਾਨੂੰ ਮਿਲਿਆ ਕਰਨਗੇ ਸਾਨੂੰ, ਮੈਂ ਤੁਹਾਨੂੰ ਵੀ ਦੇ ਦਿਆ ਕਰਾਂਗਾ ਉਹਦੇ 'ਚੋਂ।
ਹੂੰ
ਅਤੇ ਕਹਿੰਦੇ ਤੈਨੂੰ ਲੱਗਦਾ ਹੈ ਕੰਮ 'ਚ ਫਾਇਦਾ ਹੈ ਤਾਂ ਤੂੰ ਕਰ ਲਾ। ਮੈਂ ਕੈਮਰਾ ਲਿੱਤਾ, ਸੈਕਿੰਡ ਹੈਂਡ ਸੀਗਾ ਉਹ, ਸੱਤ ਅੱਠ ਕੁ ਹਜ਼ਾਰ ਦਾ, ਪਚਾਸੀ ਸੌ ਦਾ ਸੀਗਾ। ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਈਆ ਦੋਸਤਾਂ ਨੇ ਪਾਇਆ।
ਇਹ ਕਿਹੜੇ ਸਾਲ ਦੀ ਗੱਲ ਕਰ ਰਹੇ ਤੁਸੀਂ, ਕਦੋਂ ਦੀ ਗੱਲ?
ਇਹ ਮੈਂ ਕਰ ਰਿਹਾ ਵਾਂ ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਰਿਹਾ ਮੈਂ।
ਅੱਛਾ, ਦੋ ਹਜ਼ਾਰ ਪੰਦਰਾਂ 'ਚ ਪੁਰਾਣਾ ਕੈਮਰਾ ਲਿਆ Virean lubana ਨੇ।
ਹਾਂ ਹਾਂਜੀ, Virean lubana ਨੇ। ਅਤੇ ਮੈਂ ਉਹਨੂੰ ਉਸ ਦਿਨ ਮੈਂ ਗੱਲ ਕਹੀ, ਉਸੇ ਰਾਤ ਇਹ ਕੈਮਰਾ ਨਹੀਂ ਲਿੱਤਾ ਮੈਂ। ਮੈਂ ਕਿਹਾ ਇੱਕ ਦੇਖ ਲਓ ਸ਼ਾਇਦ ਸਰਵ ਸਰਸਵਤੀ ਮਾਤਾ ਬੈਠੇ ਦੇ ਸੀ ਜ਼ਬਾਨ 'ਤੇ।
ਹੂੰ
ਮੈਂ ਕਿਹਾ ਹਾਂ, ਮੈਨੂੰ ਮੇਰੇ ਘਰੇ ਗੱਡੀਆਂ ਲੈਣ ਆਇਆ ਕਰਨਗੀਆਂ ਮੈਨੂੰ।
ਅੱਛਾ ਜੀ।
ਹਾਂਜੀ। ਅਤੇ ਵਾਕਈ ਭਾਅ ਜੀ ਉਹ ਗੱਲ ਹੋਈ ਅਤੇ ਸਟਰਗਲ ਕੀਤਾ, ਬੜੀ ਮਿਹਨਤ ਕੀਤੀ ਭਾਅ ਜੀ, ਦਿਨ ਨਹੀਂ ਦੇਖਿਆ।
ਹੂੰ ਸ਼ਾਇਦ ਉਦੋਂ ਫੋਟੋਗ੍ਰਾਫੀ ਨਵੀਂ ਨਵੀਂ ਆਈ ਸੀਗੀ ਨਾ, ਸ਼ੁਰੂ ਹੋਈ ਸੀ ਫੋਟੋਗ੍ਰਾਫੀ, ਕਰੇਜ਼ ਸੀਗਾ ਲੋਕਾਂ ਦੇ ਵਿੱਚ ਨਾ ਫੋਟੋਆਂ,
ਨਵੀਂ ਨਵੀਂ ਭਾਅ ਜੀ ਫੋਟੋਗ੍ਰਾਫੀ ਕਰੇਜ਼ ਸੀ, ਹਾਂ ਫੋਟੋ ਕਰਾਉਣੀ ਪ੍ਰੋਫੈਸ਼ਨਲ ਬਲਰ ਵਾਲੀ, ਬਲਰ, ਹਾਂ ਬਲਰ, ਹਾਂ ਉਹ ਵਾਲਾ ਸਮਾਂ ਬੜਾ ਘੈਂਟ ਸੀ, ਲੋਕਾਂ ਨੇ ਕਰੇਜ਼ ਇੰਨਾ।
ਪ੍ਰੋਫੈਸ਼ਨਲ, ਪਿੱਛੇ ਧੁੰਦ ਜੀ ਪਈ ਹੋਵੇ, ਧੁੰਦ ਧੁੰਦਲੀਆਂ ਫੋਟੋਆਂ।
ਜਦੋਂ ਮੈਂ ਕੀਤੀ ਨਾ ਫਿਰ ਫੋਟੋਗ੍ਰਾਫੀ ਸਟਾਰਟ, ਮੈਂ ਸਟੇਟਸ ਪਾਇਆ ਫੇਸਬੁੱਕ 'ਤੇ ਕਿ ਕਿਸੇ ਨੇ ਫੋਟੋਗ੍ਰਾਫੀ ਕਰਾਉਣੀ ਤਾਂ ਦੱਸੋ, ਮੈਂ ਫਰੀ ਕਰਾਂਗਾ, ਫਰੀ ਕਰਾਂਗਾ, ਫਰੀ ਸੇਵਾ।
ਹੂੰ ਅੱਛਾ, ਬਿਲਕੁਲ ਫ੍ਰੀ ਸੇਵਾ ਰੱਖ ਦਿੱਤੀ।
ਅਤੇ ਮੇਰੇ ਕੋਲ ਕੋਈ ਨਹੀਂ ਆਇਆ ਭਾਅ ਜੀ, ਕੋਈ ਵੀ ਨਹੀਂ ਆਇਆ ਮੇਰੇ ਕੋਲ ਬੰਦਾ।
ਅੱਛਾ ਜੀ।
ਸ਼ਾਇਦ ਉਦੋਂ ਮੇਰਾ ਫੇਸਬੁੱਕ 'ਤੇ ਵੀ ਘੱਟ ਲੋਕ ਐਡ ਸੀਗੇ ਅਤੇ ਸ਼ੌਂਕ ਉਦੋਂ ਨਵਾਂ ਨਵਾਂ ਹੀ ਆਇਆ ਸੀ ਇਹ ਚੀਜ਼।
ਮਤਲਬ ਲੋਕ ਘੱਟ ਐ। ਹੂੰ
ਅਤੇ ਬਾਅਦ ਦੇ ਵਿੱਚ ਮੈਂ ਇੱਕ ਫੋਟੋ ਪਾਈ, ਉਹ ਥੋੜ੍ਹਾ ਕਨਸੈਪਟਿਡ ਫੋਟੋ ਸੀਗੀ, ਬਲੱਡ ਕੈਂਸਰ ਦੇ ਰਿਲੇਟਿਡ ਫੋਟੋ ਸੀਗੀ।
ਹੂੰ
ਅਤੇ ਉਹ ਮੇਰੀ ਫੋਟੋ 'ਤੇ ਨਾ ਲਾਈਕ ਬਹੁਤ ਆਏ ਅਤੇ ਉੱਤੇ ਲਿਖਿਆ ਪਿਆ ਸੀਗਾ ਜਿੰਨੇ ਵੀ ਫੋਟੋ ਸ਼ੂਟ ਕਰਾਉਣਾ ਨੰਬਰ 'ਤੇ ਕੰਟੈਕਟ ਕਰੋ।
ਹੂੰ
ਲੋਕ ਉਹ ਫੋਟੋ ਖਿਚਾਉਣ ਮੇਰੇ ਤੋਂ ਆਏ ਸੇਮ ਉੱਦਾਂ ਦੀ।
ਅੱਛਾ ਜੀ।
ਮੈਂ ਕਿਹਾ ਯਾਰ ਆਪਾਂ ਕੁਛ ਡਿਫਰੈਂਟ ਕਰੀਏ ਤਾਂ ਜੁੜਦੇ ਪਏ ਬੰਦੇ।
ਹੂੰ ਮਤਲਬ ਕ੍ਰੀਏਟੀਵਿਟੀ ਕਰਨੀ ਸ਼ੁਰੂ ਕਰਤੀ।
ਫਿਰ ਮੈਂ ਹਰ ਫੋਟੋ ਕ੍ਰੀਏਟੀਵਿਟੀ ਡਿਫਰੈਂਟ ਪਾਈ, ਕ੍ਰੀਏਟੀਵਿਟੀ ਹਰ ਫੋਟੋ।
ਅਤੇ ਮੈਂ ਪੰਜਾਹ ਰੁਪਏ ਦੀਆਂ ਮੇਰੇ ਹਿਸਾਬ ਨਾਲ ਮੈਂ ਡੇਢ ਸੌ ਫੋਟੋ ਖਿੱਚਦਾ ਸੀ।
ਪੰਜਾਹ ਦੀਆਂ?
ਹਾਂਜੀ।
ਤੇ ਅੱਜ ਪਾਸਪੋਰਟ ਸਾਈਜ਼ ਖਿਚਾਉਣ ਜਾਓ ਤੇ ਪੰਜਾਹ ਦੀਆਂ ਅੱਠ ਖਿੱਚਦੇ ਆ।
ਹਾਂਜੀ, ਅੱਜ ਭਾਜੀ ਮੈਂ ਹਜ਼ਾਰ ਰੁਪਏ ਦੀ ਵੀ ਫੋਟੋ ਖਿੱਚੀ ਵੀ ਹੈ, ਇੱਕ ਹਜ਼ਾਰ ਦੀ ਵੀ ਮੈਂ ਫੋਟੋ ਖਿੱਚੀ ਹੈ।
ਹੂੰ। ਇੱਕ ਸਿੰਗਲ ਫੋਟੋ?
Single photo.
ਅੱਛਾ।
ਮੈਂ ਫੋਟੋਗ੍ਰਾਫੀ ਬਹੁਤ ਘੱਟ ਕਰਦਾ ਅਤੇ ਅੱਜ ਜਿਹੜੀ ਵੀ ਕਰਦਾ ਵਾਂ ਅਤੇ ਮੇਰੇ ਕੋਲ ਕਰਾਉਣ ਆਉਂਦੇ ਆ ਅਤੇ ਮੈਂ ਫੋਟੋਗ੍ਰਾਫੀ ਦੇ ਇੰਨੇ ਪੈਸੇ ਲੈਂਦਾ ਕਿ ਮੈਨੂੰ ਵਧੀਆ ਮੇਰੀ ਕ੍ਰੀਏਟੀਵਿਟੀ ਨੂੰ ਪਸੰਦ ਕੀਤਾ ਅਤੇ ਲੋਕ ਅੱਜ ਵੀ ਕਰਾਉਣ ਆਉਂਦੇ।
ਹੂੰ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਜੀ, ਅੱਜ ਅ, ਕਾਫੀ ਲੰਬਾ ਸਮਾਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਔਰ ਗੱਲਬਾਤ ਦੀ ਗੱਲ ਕਰੀਏ, ਅ, ਕੋਈ ਵੀ ਇਨਸਾਨ ਆ, ਉਹਦੀ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਕਿੱਦਾਂ ਹੋਈ, ਉਹਨੇ ਜ਼ਿੰਦਗੀ 'ਚ ਸਰਵਾਈਵ ਕਿੱਦਾਂ ਕੀਤਾ, ਕਿੱਦਾਂ ਉਹਨੇ ਸਟਰਗਲ ਕੀਤਾ, ਕਿੱਦਾਂ ਉਹ ਇਸ ਮੁਕਾਮ 'ਤੇ ਪਹੁੰਚਿਆ, ਇਹਦੇ ਪਿੱਛੇ ਕੋਈ ਕੋਈ ਜਿਹੜਾ ਕਹਾਣੀ ਹੈ ਤੁਹਾਨੂੰ ਸਮਝਾਉਂਦਾ, ਦਿਖਾਉਂਦਾ। ਪਰ ਸਾਡਾ ਪਬਲਿਕ ਦਾ public talk show ਦਾ ਕੰਮ ਇਹੀ ਹੈ ਕਿ ਕੋਈ ਵੀ ਲੀਡਰ ਹੈ, ਕੋਈ ਵੀ ਇਨਫਲੂਐਂਸਰ, ਕੋਈ ਮਿਹਨਤੀ ਇਨਸਾਨ ਹੈ, ਉਸਦੀ ਮਿਹਨਤ, ਕਿਉਂਕਿ ਕੋਈ ਵੀ ਜੇ ਅਗਰ ਲੀਡਰ ਬੰਦਾ, ਕੋਈ ਸਿੰਗਰ ਬੰਦਾ, ਕੋਈ ਵੀ ਆਰਟਿਸਟ ਹੈ ਜਾਂ ਕੋਈ ਵੀ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦਾ, ਤਾਂ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ, ਸਟਰਗਲ ਬਹੁਤ ਹੁੰਦਾ। ਉਹਦੇ ਵਿੱਚ ਕਈ ਇੱਦਾਂ ਦੀਆਂ ਗੱਲਾਂ ਹੁੰਦੀਆਂ ਜੋ ਕਿ ਤੁਹਾਡੇ ਤੱਕ ਨਹੀਂ ਜਨਤਕ ਹੁੰਦੀਆਂ, ਤੁਹਾਡੀ ਕਚਹਿਰੀ ਤੱਕ ਨਹੀਂ ਪਹੁੰਚਦੀਆਂ। ਇਹ ਸਾਡਾ ਜਿਹੜਾ ਜ਼ਰੀਆ ਹੈ, ਇਹ ਤੁਹਾਡੇ ਤੱਕ ਹਰ ਇੱਕ ਗੱਲ ਪਹੁੰਚਾਉਣ ਦਾ, ਤੁਹਾਡੇ ਤੱਕ ਉਸ ਅ, ਸ਼ਖਸੀਅਤਾਂ ਨੂੰ ਲੈ ਕੇ ਆਉਣ ਦਾ ਕਿ ਜਿਹੜਾ ਅੱਜ ਦੇ ਨਾਮ ਜਿਨ੍ਹਾਂ ਨੇ ਕਮਾਇਆ, ਪਿੱਛੇ ਉਹਨਾਂ ਦੀ ਲਾਈਫ ਦੇ ਸਟਰਗਲ ਕੀ ਸੀ, ਉਹਨਾਂ ਨੇ ਜ਼ਿੰਦਗੀ 'ਚ ਕੀ ਕੀਤਾ, ਉਹ ਕਰਨਾ ਕੀ ਚਾਹੁੰਦੇ ਸੀ ਤੇ ਅੱਜ ਕੀ ਕਰ ਰਹੇ ਆ। ਕਈ ਵਾਪਸ ਮੁੜ ਜਾਂਦੇ ਨੇ ਉੱਥੋਂ ਹੀ, ਜਦੋਂ ਉਹਨਾਂ ਨੂੰ ਅੱਗੋਂ ਕੋਈ ਬਾਂਹ ਨਹੀਂ ਫੜਦਾ ਜਾਂ ਰਾਸਤਾ ਨਹੀਂ ਮਿਲਦਾ ਤਾਂ ਉਸ ਰਾਸਤੇ ਤੋਂ ਵਾਪਸ ਚਲੇ ਜਾਂਦੇ ਆ। ਪਰ ਕਈ ਉਸ ਰਾਸਤੇ ਨੂੰ ਜਿਹੜਾ ਕਿ ਚਲਦੇ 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 ਮੁਕਾਮ ਤੱਕ ਪਹੁੰਚ ਜਾਂਦੇ ਆ। ਕਈ ਪਹਿਲੀ ਪੌੜੀ ਤੋਂ ਹੀ ਵਾਪਸ ਮੁੜ ਜਾਂਦੇ ਨੇ, ਕਈ ਆਖਰੀ ਪੌੜੀ ਤੋਂ ਮੁਕਾਮ ਲੈ ਕੇ ਹੀ ਵਾਪਸ ਮੁੜਦੇ ਨੇ। ਤਾਂ ਉੱਦਾਂ ਦਾ ਹੀ ਇੱਕ ਚਿਹਰਾ ਸਾਡੇ ਨਾਲ ਜਲੰਧਰ ਸ਼ਹਿਰ ਦਾ, ਜੋ ਕਿ ਬਸਤੀ ਦਾਨਿਸ਼ਮੰਦਾ ਤੋਂ Virean lubana, ਜੋ ਕਿ ਆਪਣੀ ਅ, ਇਲਾਕੇ ਦੇ ਲੋਕਾਂ ਨਾਲ ਬਹੁਤ ਪਿਆਰ ਕਰਦਾ, ਆਪਣੇ ਅ, ਭਰਾਵਾਂ ਨਾਲ ਬਹੁਤ ਪਿਆਰ ਕਰਦਾ। ਉਹ ਬਹੁਤ ਸੱਚੀਆਂ ਗੱਲਾਂ, ਅੱਛੀਆਂ ਗੱਲਾਂ ਕਹੀਆਂ ਔਰ ਪੋਡਕਾਸਟ ਚੱਲਦੇ ਦੌਰਾਨ ਅ, Virean ਲੁਬਾ ਅ, ਜਿਹੜਾ ਉਹ ਭਾਵੁਕ ਵੀ ਹੋਇਆ, ਰੋਇਆ ਵੀ ਹੈ ਔਰ ਗੱਲਬਾਤ ਜਿਹੜੀ ਹੈ ਬਿਲਕੁਲ ਸਟੀਕ ਗੱਲਬਾਤ ਜਿਹੜੀ ਤੁਹਾਡੇ ਤੱਕ ਅਸੀਂ ਸਾਂਝੀ ਕੀਤੀ ਹੈ। ਸੋ ਤੁਸੀਂ ਇਸ ਪੋਡਕਾਸਟ ਨੂੰ ਪਿਆਰ ਦੇਣਾ, ਸਤਿਕਾਰ ਦੇਣਾ, ਇੱਦਾਂ ਹੀ ਨਵੇਂ-ਨਵੇਂ ਚਿਹਰਿਆਂ ਦੇ ਨਾਲ, ਨਵੇਂ-ਨਵੇਂ ਅ, ਸ਼ਹਿਰ ਦੇ ਲੋਕਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਵਾਂਗੇ, ਜਿਨ੍ਹਾਂ ਦੇ ਵਿੱਚ ਅਸਲ ਸੱਚਾਈ ਹੈ, ਉਹਨਾਂ ਨੂੰ ਤੁਹਾਡੇ ਤੱਕ ਲੈ ਕੇ ਆਵਾਂਗੇ, ਤੁਹਾਡੀ ਕਚਹਿਰੀ ਵਿੱਚ ਹਾਜ਼ਰ ਕਰਾਂਗੇ। ਸੋ ਹੁਣ ਤੱਕ ਤੁਸੀਂ ਬਣੇ ਰਹੋ ਸਾਡੇ ਨਾਲ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।